ਘਰੇ ਕੌਣ ਹੈਗਾ?
ਘਰੇ ਤਾਂ ਕੋਈ ਨਹੀਂ ਹੈਗਾ। ਕਿਉਂ?
ਅੱਛਾ, ਉਹ ਨਾ ਥੋੜਾ ਜਿਹਾ ਕੰਮ ਆਇਆ ਸੀ।
ਨਾਲੇ ਤੂੰ ਬੋਲ ਬਾਲ ਮਾਰ ਕੇ ਆ ਜਾ ਕਰ, ਸਿੱਧਾ ਹੀ ਲਵੇ ਆਈ ਖੜਿਆਂਗਾ।
ਉਹ ਜਿਹੋ ਜਿਹਾ ਕੰਮ ਕਰਨ ਆਇਆਗਾ, ਉਹ ਬੋਲ ਮਾਰਨ ਵਾਲਾ ਕੰਮ ਨਹੀਂ ਹੈਗਾ ਨਾਲੇ।
ਪਹਿਲਾਂ ਤਾਂ ਦੂਰ ਖੜ ਕੇ ਗੱਲ ਕਰ ਚੰਗਾ, ਤੈਨੂੰ ਇੰਨੀ ਵੀ ਤਮੀਜ਼ ਨਹੀਂ ਹੈਗੀ ਵੀ ਕਿਸੇ ਨਾਲ ਗੱਲ ਕਿਵੇਂ ਕਰਦੇ ਹੁੰਦੇ ਨੇ।
ਉਹ ਜੇ ਤਮੀਜ਼ ਹੁੰਦੀ ਤਾਂ ਇੱਥੇ ਗਲਾਂ 'ਚ ਪਾ ਕੇ ਪਰਨੇ ਫਿਰਨਾ ਸੀ ਮੈਂ, ਅੱਜ ਨੂੰ SHO ਲੱਗਿਆ ਹੁੰਦਾ।
ਆਹੋ, ਤੇਰੀ ਲੱਛਣ ਨੇ SHO ਲੱਗਣ ਵਾਲੇ ਤਾਂ।
ਉਹ ਤੇਰੇ ਲੱਛਣ ਕਾਹਦੇ ਵਾਲੇ ਫਿਰ, ਤੂੰ ਦੱਸ ਦੇ ਹੈਂ।
ਮੇਰੇ ਨਾਲ ਨਾ ਭਕਾਈ ਜੀ ਨਾ ਮਾਰ, ਮੈਂ ਕੰਮ ਕਰਦੀ ਆ ਘਰ ਦੇ, ਮੈਨੂੰ ਕਰ ਲੈਣ ਦੇ ਕੰਮ, ਕਰ ਆਪਦਾ ਜਾਂ ਵਗ ਜਾ ਉਰੋਂ।
ਕੰਮ ਤਾਂ ਮੈਂ ਕਰਨ ਆਇਆਗਾ।
ਤੂੰ ਮੇਰੀ ਬਾਂਹ ਕਿਵੇਂ ਫੜੀ ਜਾਵੇ?
ਤੈਨੂੰ ਪਤਾ ਨਹੀਂ, ਕੱਲੀ ਜਨਾਨੀ ਨਾ ਘਰੇ ਸਿਉਣੇ ਵਰਗੀ ਹੁੰਦੀ ਹੈ, ਤੈਨੂੰ ਚੋਰ ਕਦੋਂ ਵੀ ਲੁੱਟ ਸਕਦੇ ਨੇ।
ਚੰਗਾ ਮੇਰੀ ਬਾਂਹ ਛੱਡ, ਬਕਵਾਸ ਲੱਗ ਰਿਹਾ ਮਾਰਨਾ।
ਓਏ ਐਂ ਕਿਵੇਂ ਛੱਡਦਾ, ਹੁਣ ਤਾਂ ਸਿਉਣੇ ਨੂੰ ਚੋਰ ਪੈ ਗਏ।
ਬਾਂਹ ਛੱਡ ਦੇ, ਮੈਂ ਕਹਿ ਰਹੀ ਹਾਂ ਤੈਨੂੰ।
ਓਏ ਐਂ ਕਿਵੇਂ ਛੱਡਦਾ।
ਡੰਗ।
ਆ ਤਾਂ ਟੋਕਾ ਜਿਹਾ ਤਾਂ ਹੋ ਗਿਆ, ਹੁਣ ਆਹ ਡਾਲ ਚ ਚੱਕ ਹੀ ਦਿੰਦੀ ਆ। ਲੈ।
ਮਾਸੀ।
ਹਾਂ ਲੱਕੀ, ਆ ਜਾ ਨੰਗਿਆ, ਆ ਜਾ। ਆ ਵੱਡੀ ਸਾਰੀ ਸੋਟੀ ਚੱਕੀ ਫਿਰਦੇ ਵੇ, ਕਿੱਧਰ ਜਾ ਕੇ ਆਇਆਂਗਾ?
ਉਹ ਕੁਛ ਨਹੀਂ, ਇਹ ਤਾਂ ਮੇਰੇ ਬਾਪੂ ਦੀ ਸੋਟੀ ਆ।
ਹੂੰ। ਅੱਛਾ।
ਮੀਂਹ ਚ ਤਰ ਕੇ ਬਾਹਰ ਆ ਗਈ ਸੀ ਗਲੀ 'ਚ।
ਅੱਛਾ।
ਮੈਂ ਆਖਿਆ ਚੱਲ ਮਾੜੀ ਜਿਹੀ ਗਵਾਂਢੀ ਦੀ ਛੱਤ ਦੇਖ ਆਈਏ, ਕਿਤੇ ਚੋਰੀ ਚਾਈ ਤਾਂ ਨਹੀਂ ਆਂਦੀ।
ਚੱਲ ਵਧੀਆ ਗੇੜਾ ਮਾਰਿਆ ਆ।
ਹੂੰ।
ਤੇ ਮੈਂ ਤਾਂ ਇਹ ਕਹਿੰਦੀ ਸੀ, ਤੇਰੀ ਮੰਮੀ ਘਰੀ ਆ?
ਹਾਂ, ਘਰੇ ਹੀ ਆ ਸਾਰੇ, ਉਹਨਾਂ ਨੇ ਕਿੱਥੇ ਜਾਣਾ?
ਅੱਛਾ ਅੱਛਾ, ਪੂੜੇ ਪਾੜੇ ਨਹੀਂ ਪਕਾਏ ਵੇ ਤੁਸੀਂ?
ਉਹ ਪੂੜੇ ਪਾੜੇ ਕਾਹਦੇ ਪਕਾਉਣੇ ਆ?
ਹਾਂ।
ਉਹ ਤੇਰੀ ਵਿਧਵਾ ਨੰਦ ਤਾਂ ਹੈਗੀ ਆ ਤੇਰੇ ਕੋਲੇ, ਉਦੋਂ ਕਹਦੇ ਕੁਛ ਪਕਵਾ ਦੇ, ਨਾਲੇ ਸਾਨੂੰ ਖਵਾ ਦੂਗੀ।
ਵੇ ਤੈਨੂੰ ਪਤਾ ਤਾਂ ਹੈਗਾ ਗਾ, ਵਿਧਵਾ ਜ਼ਰੂਰ ਆ ਪਰ ਰਹਿੰਦੀ ਐ ਬਣ ਕੇ ਜਿਵੇਂ ਨਵੀਂ ਨਵੇਲੀ ਹੁੰਦੀ ਆ।
ਉਹ ਕੋਈ ਤਾਂ ਫਿਰ ਆਸਰਾ ਤੱਕਦੀ ਹੋਊ, ਐਵੇਂ ਤਾਂ ਨਹੀਂ ਸੁਰਖੀਆਂ ਲਾਉਂਦੀ, ਭਾਂਤ ਪਤੇਲੀਆਂ ਚੱਕਵੇਂ ਸੂਟ ਪਾਉਂਦੀ।
ਵੇ ਆਸ ਵੇ ਆਸਰਾ ਕੀ ਤੱਕਣਾ ਗਾ ਲੱਕੀ, ਆਪਦੇ ਆਪ ਨੂੰ ਸ਼ਰਮ ਚਾਹੀਦੀ ਆ। ਦੇਖ ਹੁਣ ਤੂੰ ਤਾਂ ਦੇਖ ਹਨਾ, ਉਹੀ ਗੱਲ ਆ ਮੇਰੇ ਜਵਾਕਾਂ ਵਰਗਾ ਆ, ਤੇਰੇ ਕੋਲ ਤਾਂ ਮੈਂ ਗੱਲ ਕਰ ਲਾਂਗੀ ਆ। ਇਹ ਤਾਂ ਹੁਣ ਨਾ ਤਾਂ ਇਹਦਾ ਕਿਤੇ ਰਿਸ਼ਤਾ ਦੇਖਣ ਜੋਗਰ ਆ, ਹੁਣ ਅਗਲਾ ਵੀ ਇਹੀ ਗੱਲ ਕਹਿੰਦਾ ਕਹਿੰਦਾ ਵਿਧਵਾ ਕੀ ਕਰੀਏ।
ਕੋਈ ਨਾ, ਟੈਨਸ਼ਨ ਨਾ ਲੈ, ਤੈਨੂੰ ਮੈਂ ਗੱਲ ਦੱਸਾਂ।
ਤੂੰ ਐਂ ਕਰੀ, ਜੇ ਤੇਰੀ ਨਿਗਾਹ 'ਚ ਕੋਈ ਨਾ ਮੁੰਡਾ ਮੰਡਾ ਹੋਇਆ ਤਾਂ ਮੈਨੂੰ ਦੱਸੀ ਜ਼ਰੂਰ ਚੰਗਾ।
ਉਹ ਪਹਿਲੀ ਗੱਲ ਤਾਂ ਤੁਸੀਂ ਜਿਹੜੀ ਇਹਦੀ ਜ਼ਿੰਮੇਵਾਰੀ ਉੱਠ ਲਈ ਵੀ ਭਾਈ ਤੁਸੀਂ ਲੈ ਕੇ ਨਾ ਜਾਓ, ਵੀ ਇਹਦਾ ਰਿਸ਼ਤਾ ਅਸੀਂ ਆਪੇ ਕਰਾਂਗੇ, ਤੁਸੀਂ ਬੜਾ ਵੱਡਾ ਗਲਤ ਕੰਮ ਕਰ।
ਹਾਂ। ਵੇ ਕਾਹਨੂੰ, ਵੇ ਕਾਹਨੂੰ ਆ, ਤੇਰਾ ਭਾਈ ਜਾਂਦਾ ਜਾਂਦਾ ਕੰਡੇ ਬੀਜ ਗਿਆ ਮੇਰੇ ਨਾਂ ਦੇ, ਆਪ ਤਾਂ ਜਾ ਕੇ ਬਹਿ ਗਿਆ ਪ੍ਰਦੇਸਾਂ 'ਚ ਆ, ਮੈਨੂੰ ਇੱਥੇ ਸਿਆਪਾ ਛੇੜ ਗਿਆ।
ਉਹ ਚੱਲ ਕੋਈ ਨਾ, ਜਿਹੋ ਜਿਹਾ ਇਹਦੇ ਘਰ ਵਾਲਾ ਹੋ ਜਾ ਮੈਂ, ਮਤਲਬ ਜਿਹੋ ਜਿਹਾ ਇਹਦੇ ਘਰ ਵਾਲਾ ਸੀ ਆਪਾਂ ਉਹ ਜਿਹਾ ਲੱਭ ਦਾਂਗੇ, ਕਿੱਡੀ ਗੱਲ ਆ।
ਉਹੀ ਕਹਿਣੀ ਆਂਗੀ, ਮੈਂ ਤਾਂ ਐ ਕਹਿੰਦੀ ਸੀ, ਅੱਕ ਤਾਂ ਰੱਬ ਨੇ ਖਾ ਰੱਖਿਆ ਮੇਰਾ, ਮੀਂਹ ਨਹੀਂ ਹਟਾਉਂਦਾ ਹੈਗਾ, ਕਾਏ ਦਿਨ ਹੋ ਗਏ, ਹੁਣ 10 ਤਰੀਕ ਤੱਕ ਫੇਰ ਦੱਸ ਰੱਖਿਆ।
ਉਹ ਟੈਨਸ਼ਨ ਨਾ ਲੈ, ਤੂੰ ਰੱਬ ਦੀਆਂ ਗੱਲਾਂ ਕਰਦੀ ਆ, ਇੱਥੇ ਤਾਂ ਬੰਦੇ ਨਹੀਂ ਮਾਣ, ਜਿਹਨੂੰ ਬੰਦਾ ਦਿਲੋਂ ਚਾਹੁੰਦਾ ਉਹ ਮਿਲਦਾ ਨਹੀਂ ਹੈਗਾ।
ਵੇ ਐਂ ਕਰ, ਮੇਰੀ ਗੱਲ ਸੁਣ, ਤੇ ਚਾਹ ਪੀਵੇਂਗਾ?
ਚਾਹ ਤਾਂ ਮੈਂ ਪੀ ਲੂੰਗਾ, ਮੈਂ ਗੱਲ ਐਂ ਕਰਦਾ ਪਾਲੋ, ਇੱਥੇ ਮਾਸੀ ਕਿਸੇ ਨੂੰ ਘਰੇ ਨਾ ਵੜਿਆ ਕਰ,
ਤੇ ਤੈਨੂੰ ਪਤਾ ਤਾਂ ਹੈਗਾ ਮੇਰੇ ਸੁਭਾਅ ਦਾ, ਆਹ ਆਪਣੇ ਘਰੇ ਕੌਣ ਆਉਂਦਾ ਜਾਂਦਾ ਆ, ਤੂੰ ਵੀ ਆਏ ਆ ਕੋਲੇ ਗਵਾਂਢੀ ਆ।
ਹੂੰ।
ਤੇਰੀ ਮਾਂ ਨਾਲ ਤਾਂ ਮੇਰੀ ਬਾਹਲੀ ਬਣਦੀ ਆ ਲੱਕੀ, ਨਾਲੇ ਤੈਨੂੰ ਪਤਾ ਤੁਸੀਂ ਤਾਂ ਘਰ ਵਾਂਗੂ ਆ ਸਾਡੇ ਨਾਲ।
ਤੇਰੀ ਨਣਦ ਆ ਨਾ ਜਿਹੜੀ,
ਹਾਂ।
ਜਿਹੜੇ ਹਿਸਾਬ ਨਾਲ ਇਹਦਾ ਰੰਗ ਰੂਪ ਹੈ, ਉਮਰ ਦੀ ਕੱਚੀ ਆ, ਗੋਰੀ ਚਿੱਟੀ ਹੈ, ਇਹਨੂੰ ਮਾੜਾ ਜਿਹਾ ਬਚਾ ਕੇ ਰੱਖਿਆ ਕਰ। ਅੱਜ ਕੱਲ੍ਹ ਤੈਨੂੰ ਪਤਾ ਜ਼ਮਾਨੇ ਦਾ ਪਾਹ ਕਿਹੋ ਜਿਹਾ।
ਬੇ ਇਹਨੂੰ ਕਿਹੜਾ ਕੋਈ ਕਾਂ ਚੱਕ ਕੇ ਲੈ ਕੇ ਜਾਂਦਾ ਹੈ, ਇਹਨੂੰ ਕੌਣ ਮੈਂ ਬਚਾਵਾਂ ਹੁਣ? ਹੁਣ ਮੈਂ ਇਹਦੇ ਥੋਂ ਮਗਰ ਮਗਰ ਥੋੜੂ ਸਾਰਾ ਦਿਨ ਡਾਂਗ ਲੈ ਕੇ ਫਿਰੀ ਜਾਊਂਗੀ। ਨਾਲੇ ਤੈਨੂੰ ਪਤਾਗਾ ਜਿਹਨੇ ਬੰਦਾ ਖਾ ਗਈ, ਹੁਣ ਹੋਰ ਕਿਹਨੂੰ ਨਹੀਂ ਖਾਊਗੀ ਇਹ।
ਉਹ ਕੋਈ ਗੱਲ ਨਹੀਂ,
ਹੈਂ, 15 ਦਿਨ ਨਹੀਂ ਪਏ ਇਹਦੇ ਵਿਆਹ ਨੂੰ ਜਦੋਂ ਘਰ ਵਾਲਾ ਮਰ ਗਿਆ ਸੀ।
ਚੱਲ ਤੂੰ ਐਂ ਕਰ, ਤੂੰ ਟੈਨਸ਼ਨ ਨਾ ਲੈ, ਇਹਦੇ ਨਾਲ ਗੱਲ ਮੈਂ ਕਰਦਾ। ਫੇਰ ਵੀ ਗੁਆਂਢੀ ਹੋਣ ਦੇ ਨਾਤੇ ਮੈਂ ਇਹਨੂੰ ਕੁਛ ਸਮਝਾ ਤਾਂ ਸਕਦੀ ਹਾਂ, ਹਨਾ?
ਚਲ ਐਂ ਕਰ ਲੈ, ਨਾਲੇ ਤੁਹਾਨੂੰ ਤਾਂ ਬਚਪਨ ਤੋਂ ਜਾਣਦੀ ਐ ਇਹ, ਹੈਂ, ਇਕੱਠੇ ਖੇਡੇ ਕੁੱਦੇ ਹੋ।
ਹੂੰ, ਸਹੀ ਗੱਲ ਆ।
ਹਾਂ ਚੱਲ ਠੀਕ ਆ, ਚੰਗਾ। ਜੇ ਚਾਹ ਪੀਣੀ ਆ ਤਾਂ ਦੇਖ ਲੈ,
ਤੂੰ ਐਂ ਕਰ, ਤੂੰ ਰਸੋਈ ਦੇ ਵਿੱਚ ਚਾਹ ਬਣਾ ਤੇ ਇੱਧਰ ਮੈਂ ਕਰਦਾ ਗੱਲਬਾਤ।
ਬਣਾਉਣੀ ਆ ਮੈਂ ਚਾਹ। ਚੰਗਾ ਠੀਕ ਆ।
ਠੀਕ ਆ। ਸਹੁੰ ਲੱਗੇ ਰੱਬਾ, ਜੇ ਮੇਰੀ ਇਹੋ ਜਿਹੀ ਰੰਨ ਹੋਵੇ ਨਾ, ਮੈਂ ਤਾਂ ਇਹੋ ਜਿਹੀ ਦੇ ਪੈਰ ਧੋ ਧੋ ਪੀਵਾਂ। ਪਰ ਕੀ ਕਰਾਂ, ਹੁਣ ਵਕਤ ਦੀ ਮਾਰ ਪੈ ਗਈ, ਇਹ ਗਵਾਂਢੀਆਂ ਦੇ ਆ ਗਈ। ਪਰ ਗਵਾਂਢੀਆਂ ਤੋਂ ਲਿਆ ਕੇ ਆਪਦੇ ਘਰੇ ਲਿਆਉਣਾ ਮੇਰਾ ਕੰਮ ਹੈ ਤੇ ਉਹ ਮੈਂ ਲਿਆ ਵੀ ਸਕਦਾ। 2 ਸਾਲ ਹੋ ਗਏ ਰੰਨ ਪਿੱਛੇ ਗੇੜੇ ਮਾਰਦੇ ਨੂੰ, ਹੁਣ ਤਾਂ ਜੋ ਮਰਜ਼ੀ ਹੋ ਜੇ ਇਹਨੂੰ ਮੈਂ ਫਸਾਊਂਗਾ।
ਕਿੱਧਰੋਂ ਆਈ ਜਾਂਦਾ ਇਹ ਉਰੇ?
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਹੋਰ ਉੱਧਰ ਘਰੇ ਘੁਰੇ ਗੇੜਾ ਮਾਰਦੀ ਨਹੀਂ, ਹੁਣ ਤਾਂ ਘਰੇ ਇਕੱਲਾ ਹੀ ਹੁੰਨਾ ਮੈਂ।
ਫੇਰ ਬਈ ਜੇ ਗੱਲਾਂ ਹੁੰਨਾ ਕੀ ਕਰਾਂ ਮੈਂ? ਨਾਲੇ ਘਰੇ ਮੈਨੂੰ 100 ਕੰਮ ਨੇ, ਇੰਨੀ ਮੈਂ ਵਿਹਲੀ ਨਹੀਂ ਹੈਗੀ ਵੀ ਮੈਂ ਗੇੜੇ ਮਾਰੀ ਜਾਊਂਗੀ।
ਓਹੋ, ਤੂੰ ਤਾਂ ਭਾਈ ਮੈਨੂੰ ਹੁਣ ਬਾਈ ਕਹਿਣ ਲੱਗੀ। ਬਾਈ ਵਾਲਾ ਤਾਂ ਆਪਾਂ ਹਜੇ ਕੋਈ ਲੈਣ ਦੇਣ ਹੀ ਨਹੀਂ ਆਪਣਾ, ਆਪਾਂ ਹਾਣੋ ਹਾਣੀ ਆ। ਉਮਰਾਂ ਉਮਰਾਂ ਦਾ ਕੀ ਫਰਕ ਹੁੰਦਾ, ਆਪਣਾ ਵੱਧ ਤੋਂ ਵੱਧ 5-7 ਸਾਲ ਦਾ ਫਰਕ ਹੋਊ। ਹੋਰ ਦੱਸ ਗਾਹਾਂ ਦੀ, ਮੈਂ ਕਿਹੜਾ ਕਾਲੇ ਕਾਵਾਂ ਵੇਲੇ ਦਾ ਹੈ?
ਆ ਬੇਕਟਾ ਵੀ ਐ ਗੱਲਾਂ ਨਾ ਮੇਰੇ ਕੋਲੇ ਕਰਿਆ ਕਰ, ਠੀਕ ਹੈ ਬਈ?
ਉਹ ਬੇਕਟਾ ਦੀਆਂ ਗੱਲਾਂ ਨਹੀਂ ਕਰਦਾ ਮੈਂ, ਤਾਂ ਤੇਰੇ ਦਿਮਾਗ 'ਚ ਕੋਈ ਚੱਜ ਦੀ ਗੱਲ ਪਾਉਣ ਆਇਆ, ਜੇ ਮੇਰੀ ਗੱਲ ਸੁਣੇਗੀ।
ਹਾਂ, ਕੀ ਗੱਲ ਪਾਉਣਾ ਆ ਦੱਸ।
ਮੈਂ ਕਹਿੰਦਾ ਸੀਗਾ,
ਪਹਿਲਾਂ ਤਾਂ ਦੂਰ ਖੜ ਕੇ ਮੇਰੇ ਨਾਲ ਗੱਲ ਕਰਿਆ ਕਰ।
ਕੋਈ ਗੱਲ ਨਹੀਂ, ਇਹ ਨੇੜ ਤਾਂ ਨਾ ਵਧਾਉਣ ਵਾਸਤੇ ਹੀ ਆਇਆ ਮੈਂ। ਮੈਂ ਕਹਿੰਦਾ ਸੀਗਾ ਵੀ ਦੇਖ ਭਾਈ, ਸਾਡੇ ਮੁੰਡੇ ਨੇ ਤਾਂ ਜਾਣ ਵਾਲੇ ਨੇ ਵਗ ਗਿਆ, ਜਿਹੜਾ ਆਹ ਤੂੰ ਲੇਪਾ ਪੋਚੀ ਕਰਕੇ ਰੱਖਦੀ ਆ, ਕੱਪੜਾ ਲੀੜਾ ਜ਼ਿਆਦਾ ਢੰਗ ਨਾਲ ਪਾਉਣੀ ਆ, ਇਹ ਚੀਜ਼ਾਂ ਨਾ ਬੰਦੇ ਨੂੰ ਆਪਦੇ ਵੱਲ ਖਿੱਚਦੀਆਂ ਨੇ।
ਤੇ
ਐਨੀ ਨਾ ਜਿਹੜੀ ਗੰਦੀ ਜੀਭ ਆਪਦੀ ਮਾਰਨ ਲੱਗ ਰਿਹਾ ਨਾ, ਇਹਦੀ ਤਾਂ ਕੋਈ ਲੋੜ ਨਹੀਂ ਹੈਗੀ। ਨਾਲੇ ਇੱਕ ਗੱਲ ਮੇਰੀ ਸੁਣ ਲੈ, ਜੇ ਬੰਦਾ ਮਰ ਗਿਆ ਫਿਰ ਕੀ ਜਨਾਨੀ ਆਪਦੀ ਜ਼ਿੰਦਗੀ ਜਿਉਣੀ ਉਹ ਛੱਡ ਦੇ? ਨਾਲੇ ਜ਼ਿੰਦਗੀ ਨਾ ਇੱਕ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ ਹੈਗੀ।
ਉਹ ਕਮਲੀਏ, ਮੈਂ ਵੀ 8 ਪੜ੍ਹਿਆਂਗਾ, ਇੰਨਾ ਕੁ ਤਾਂ ਮੈਨੂੰ ਵੀ ਪਤਾ ਹੈ। ਮੈਂ ਤੈਨੂੰ ਐਂ ਥੋੜ੍ਹੀ ਕਹਿਣਾ ਵੀ ਤੂੰ ਕੱਪੜਾ ਲੀੜਾ ਮਾੜਾ ਪਾ। ਉਹ ਨਾਲੇ ਤੇਰੇ ਵਰਗੀ ਜਨਾਨੀ ਹੋਵੇ ਚਿੱਟੇ ਕੱਪੜਿਆਂ 'ਚ ਸੋਹਣੀ ਲੱਗਦੀ ਹੈ? ਲਾਹਨਤ ਤਾਂ ਉਹੋ ਜਿਹੇ ਬੰਦੇ ਤੇ।
ਤੈਨੂੰ ਮੇਰੇ ਕੱਪੜਿਆਂ ਤੋਂ ਪਹਿਲੀ ਗੱਲ ਕੀ ਮਤਲਬ ਹੈ? ਮੈਂ ਚਾਹੇ ਚਿੱਟੇ ਪਾਵਾਂ, ਚਾਹੇ ਰੰਗ ਬਰੰਗੇ ਪਾਵਾਂ, ਤੈਨੇ ਮੈਥੋਂ ਲੈਣਾ ਕੀ ਹੈ?
ਉਹ ਮੈਂ ਤਾਂ ਬਹੁਤ ਕੁਛ ਲੈਣਾ। ਅਸਲ ਦੇ ਵਿੱਚ ਜੇ ਤੈਨੂੰ ਮੈਂ ਦਿਲ ਦੀ ਗੱਲ ਦੱਸਤੀ ਨਾ ਆਪਦੀ, ਫੇਰ ਤਾਂ ਤੈਨੂੰ ਲੱਗਦਾ ਮੈਨੂੰ ਇੱਥੇ ਘਰ ਦੇ ਵਿੱਚ ਵੜਨ ਨਹੀਂ ਦੇਣਾ। ਗੱਲ ਪਤਾ ਕੀ ਆ? ਦੇਖੋ, ਤੇਰਾ ਨਾਂ ਕੀ ਆ ਭਾਈ ਸੱਚ? ਹਰਮਨ। ਨਾਂ ਤੇਰਾ ਬਹੁਤ ਸੋਹਣਾ। ਮੈਂ ਗੱਲ ਐਂ ਕਰਦਾ ਹਰਮਨ ਵੀ ਦੇਖ, ਪਹਾੜ ਜਿੱਡੀ ਤੇਰੀ ਜ਼ਿੰਦਗੀ ਆ।
ਤੈਨੂੰ ਮੈਂ ਪਹਿਲਾਂ ਕੀ ਕਹਿ ਕੇ ਹਟੀ ਆਂ ਵੀ ਦੂਰ ਰਹਿ ਕੇ ਮੇਰੇ ਤੋਂ ਗੱਲ ਕਰ, ਉੱਪਰ ਚੜੀ ਜਾਨਾ ਜਮੀ ਮੇਰੇ।
ਓਏ ਇਹੋ ਜਿਹੀਆਂ ਗੱਲਾਂ ਪਰਦੇ ਦੀਆਂ ਹੁੰਦੀਆਂ ਨੇ। ਇਹ ਹੁਣ ਤੇਰੇ ਮੈਂ ਕੰਨ 'ਚ ਤਾਂ ਕਹਿ ਨਹੀਂ ਸਕਦਾ, ਨੇੜੇ ਹੋ ਕੇ ਤਾਂ ਕਹਿਣਾ ਵੀ ਆਹ ਪਾਲੋ ਨੂੰ ਨਾ ਸੁਣ ਜੇ, ਤੇਰੀ ਭਰਜਾਈ ਨੂੰ। ਤਾਂ ਕਰਕੇ
ਇਹੋ ਜਿਹੀ ਕਿਹੜੀਆਂ ਗੱਲਾਂ ਕਰੇਂਗਾ ਤੂੰ? ਜੇ ਕੋਈ ਸੁਣ ਲੂਗਾ ਫਿਰ ਕੀ ਹੋ ਗਿਆ?
ਗੱਲਾਂ ਤਾਂ ਮੇਰੀ ਐਂ ਕਹਿਣਾ ਤੈਨੂੰ ਵੀ ਤੇਰੀ ਨਾ ਪਹਾੜ ਜਿੱਡੀ ਜ਼ਿੰਦਗੀ ਆ ਤੇ ਐਡੀ ਵੱਡੀ ਜ਼ਿੰਦਗੀ ਨੂੰ ਤੂੰ ਇਕੱਲੀ ਕਹਿ ਰਹੀ ਆ। ਉਹਨੇ ਤੇਰੇ ਵਰਗੀ ਸੋਹਣੀ ਜਨਾਨੀ ਵਾਸਤੇ ਤਾਂ ਪਹਿਰਾ ਚਾਹੀਦਾ, ਉਹ ਵੀ ਕਿਸੇ ਮਰਦ ਬੰਦੇ ਦਾ ਜਿਹੜਾ ਡਾਂਗ ਤੇ ਡੇਰਾ ਰੱਖਦਾ ਹੋਵੇ।
ਮੈਨੂੰ ਨਾ ਕਿਸੇ ਮਰਦ ਦੀ ਲੋੜ ਨਹੀਂ ਹੈਗੀ, ਮੈਂ ਆਪ ਹੀ ਮਰਦਾਂ ਵਰਗੀ ਆ। ਨਾਲੇ ਮੈਂ ਇਕੱਲੀ ਜਣੀ ਕੱਟ ਸਕਦੀ ਆ, ਠੀਕ ਆ? ਨਾਲੇ ਮੇਰੀ ਇੱਕ ਗੱਲ ਸੁਣ ਲੈ, ਆ ਗੰਦੀ ਸੋਚ ਨਾ ਆਪਦੇ ਗੰਦੇ ਦਿਮਾਗ 'ਚ ਹੀ ਰੱਖ, ਮੈਨੂੰ ਦੇਣ ਦੀ ਲੋੜ ਨਹੀਂ ਹੈਗੀ।
ਕੋਈ ਗੱਲ ਨਹੀਂ, ਮੇਰੀ ਸੋਚ ਤਾਂ ਨਾ ਮੇਰੇ ਕੋਲ ਆ, ਪਰ ਤੂੰ ਆਪਦੀ ਫਿਕਰ ਕਰ। ਨਾਲ ਇੱਕ ਗੱਲ ਹੋਰ, ਮਹਿੰਦੀਆਂ ਨਾ ਸ਼ਗਨਾਂ ਦੀਆਂ ਹੁੰਦੀਆਂ ਨੇ ਤੇ ਜਾਂ ਖਸਮ ਦੀਆਂ ਹੁੰਦੀਆਂ ਨੇ, ਤੇ ਆਹ ਤੂੰ ਮਹਿੰਦੀਆਂ ਕਿਤੇ ਗੁਆਂਢੀ ਦੇ ਨਾਂ ਦੀਆਂ ਤਾਂ ਨਹੀਂ ਲਾਈ ਜਾਂਦੀਆਂ?
ਭਕਾਈ ਨਾ ਮਾਰ, ਜੀਭ ਖਿੱਚ ਲੂੰਗੀ ਮੈਂ ਤੇਰੀ ਫੜ ਕੇ।
ਉਹ
ਕਿਵੇਂ ਲੱਗਿਆ ਬਕਵਾਸ ਕਰਨਾ?
ਮੇਰੇ ਇੰਨੇ ਚੰਗੇ ਕਰਮ ਕਿੱਥੇ ਵੀ ਤੂੰ ਮੇਰੀ ਜੀਭ ਖਿੱਚਦੇ। ਪਰ ਇੱਕ ਗੱਲ ਆ, ਜੇ ਮੈਥੋਂ ਜਾਨ ਵੀ ਮੰਗ ਲੈ ਨਾ, ਮਾਸਾ ਕੁ ਹਾਏ ਵੀ ਨਾ ਕਰਾਂ, ਮੈਂ ਤਾਂ ਹੱਸ ਕੇ ਜਾਨ ਦੇ ਦਾਂ।
ਮਰ ਜਾ ਫਿਰ ਜਾ ਕੇ, ਮੇਰੇ ਖਹਿੜੇ ਕਿਉਂ ਪਿਆ ਉਰੇ?
ਨਾਲੇ ਇੰਨੇ ਚੰਗੇ ਕਰਮ ਨਹੀਂ ਹੈਗੇ ਮੇਰੇ ਵੀ ਤੂੰ ਮੇਰੀ ਜੀਭ ਖਿੱਚ ਦੇ।
ਆ ਜਿਆਦੇ ਭਕਾਈ ਨਾ ਮਾਰ ਮੇਰੇ ਕੋਲੇ, ਠੀਕ ਆ? ਜਾਂ ਮਰ ਜਾ ਕਿਤੇ ਜਾ ਕੇ, ਮੇਰੇ ਖਹਿੜੇ ਕਿਉਂ ਪਿਆ ਉਰੇ?
ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਮੈਂ ਮਰ ਜਾ? ਜੇ ਮੈਂ ਮਰ ਗਿਆ ਫਿਰ ਅੱਧੇ ਪਿਆਰ ਕਰਨ ਵਾਲੇ ਤੇ ਮਰੂਗਾ ਕੌਣ?
ਚੱਲ ਵੇ, ਭਕਾਈ ਮਾਰੀ ਜਾਣਾ, ਮੈਂ ਤਾਂ ਛਿੱਤਰ ਖਾ ਕੇ ਜਾਏਂਗਾ।
ਤੇ ਓਏ ਇਹਦੇ ਆਹੀ ਨਖਰੇ ਦਾ ਫੈਨ ਆ ਮੈਂ ਤਾਂ। ਸਾਲੀ ਜਦੋਂ ਤੁਰਦੀ ਆ ਨਾ, ਆਕੜ 'ਚ ਤੁਰਦੀ ਆ। ਇਹਨੂੰ ਐ ਨਹੀਂ ਪਤਾ ਵੀ ਆਕੜ ਵਾਲੀ ਜਨਾਨੀ ਤਾਂ ਮੇਰੇ ਦਿਲ 'ਚ ਲੱਗਦੀ ਹੈ ਸਿੱਧੀ, ਪੈਂਦੀ ਵੀ ਦਿਲ 'ਚ ਆ। ਨਾਲੇ ਤਾਂ ਜਦੋਂ ਦਾ ਇਹਦਾ ਘਰ ਵਾਲਾ ਮਰਿਆ ਨਾ, ਸਹੁੰ ਲੱਗੇ ਰੱਬ ਅੱਗੇ ਮੈਂ ਤਾਂ ਪੂਜਦਾ ਗਾ ਵੀ ਰੱਬਾ, ਇਹੋ ਜਿਹੀ ਜਨਾਨੀ ਨਾ ਮੇਰੇ ਕਰਮਾਂ 'ਚ ਲਿਖ ਦੇ।
ਮੈਂ ਸਾਂਭਣ ਨੂੰ ਤਿਆਰ ਆ। ਇੱਕ ਗੱਲ ਤਾਂ ਹੈਗੀ ਆ, ਮਰਦੀ ਤਾਂ ਤੇਰੇ ਤੇ ਇਹ ਹੈਗੀ ਆ ਮਿੱਤਰਾ, ਪਰ ਇਹ ਦੱਸਦੀ ਹੈ ਨਹੀਂ। ਕੋਈ ਗੱਲ ਨਹੀਂ, ਇਹਦੇ ਮੂੰਹੋਂ ਤਾਂ ਮੈਂ ਕਹਾ ਕੇ ਹਟੂੰ ਹਾਂ, ਪਰ ਇਹਦੇ ਵਿੱਚ ਸਾਥ ਮੇਰਾ ਪਾਲੋ ਦੇਊਗੀ, ਕਿਉਂਕਿ ਇਹ ਮੇਰਾ ਸਾਥ ਹੀ ਦੇ ਸਕਦੀ ਹੈ। ਇਹਨੂੰ ਘਰੋਂ ਕੱਢਣ ਨੂੰ ਫਿਰਦੀ ਆ। ਚੱਲ ਵੀ ਮਿੱਤਰਾ, ਪਾਲੋ ਨੂੰ ਪੂਜਣਾ ਪਊ ਹੁਣ ਥੋੜਾ ਜਿਹਾ। ਚੱਲ।
ਪਾਲੋ ਵਾਲਾ ਕਿਹੜਾ ਆ ਗਿਆ? ਕੌਣ ਆ ਭਾਈ?
ਉਹ ਮਾਸੀ ਮੈਂ ਆ।
ਅੱਛਾ ਵੇ ਤਾਂ ਨਾਂ ਲੈਣਾ ਵੀ ਸਿੱਖ ਗਿਆ ਮੇਰਾ ਹੁਣ। ਆ ਜਾ ਨੰਗੇ ਤਾਇਆ। ਹੋਰ ਤੈਨੂੰ ਤਾਂ ਮੈਂ ਮਾਸੀ ਚਾਚੀ ਕਹਿੰਦੇ ਨੂੰ ਸ਼ਰਮ ਆਉਂਦੀ ਹੈ, ਮਹੀਂ ਤਾਇਆ ਕਹਿ ਦਿਆ ਕਰੂੰ ਤੈਨੂੰ।
ਉਹ ਕਾਂਡ ਹੀ ਇਹੋ ਜਿਹਾ ਹੋ ਗਿਆ।
ਕੀ ਹੋ ਗਿਆ ਵੇ?
ਬਸ ਪਾਲੋ।
ਵੇ ਕੀ ਹੋ ਗਿਆ ਹੁਣ?
ਹੁਣ ਤਾਂ ਮਾਸੀ ਸਮਝ ਲਾ ਘਰ ਬਰਬਾਦ ਹੋ ਗਏ। ਜਿਹੜੇ ਤੂੰ ਘਰਾਂ ਤੇ ਕਹਿੰਦੀ ਸੀ ਨਾ ਵੀ ਇੱਥੇ ਮੇਰੀ ਇੱਜ਼ਤ ਆ, ਕੰਚ ਲਵਾਉਣੇ ਪੈਣਗੇ ਹੁਣ ਕੰਧਾਂ ਤੇ।
ਗੱਲ ਤਾਂ ਦੱਸਦਾ ਮੈਨੂੰ, ਪਖਾਣੇ ਜਿਹਾ ਪਾਈ ਜਾਨਾ ਪੜਿਆ।
ਮੈਂ ਗੱਲ ਐਵੇਂ ਕਰਦਾ।
ਹਾਂ।
ਤੂੰ ਕਹਿੰਦੀ ਸੀ ਨਾ ਵੀ ਆਹ ਮੇਰੀ ਨਣਦ ਆ ਜਿਹੜੀ, ਵੀ ਬਹੁਤ ਸਹੀ ਹੈਗੀ, ਇਹ ਜਾਣ ਕੇ ਕੱਪੜੇ ਪਾਉਂਦੀ ਆ, ਇਹਦੇ ਪਿੱਛੇ ਤੈਨੂੰ ਨਹੀਂ ਪਤਾ ਕੀ ਕਾਰਨ ਆ।
ਹਾਂ, ਕੀ ਕਾਰਨ?
ਇਹਦੇ ਕੋਲ ਮੋਬਾਈਲ ਨਹੀਂ ਹੈ ਜਿਹੜਾ, ਉਹਦੇ ਫੋਨ ਤੇ ਇਹ ਕਿਸੇ ਨਾਲ ਵੀਡੀਓ ਕਾਲ ਕਰੀ ਜਾਂਦੀ ਸੀ, ਉਹਨੂੰ ਮਹਿੰਦੀ ਦਿਖਾਈ ਜਾਂਦੀ ਸੀ, ਕਹਿੰਦੀ ਆਹ ਦੇਖ ਮਹਿੰਦੀ ਚੜੀ ਹੋਈ ਮੇਰੇ ਹੱਥਾਂ ਤੇ ਤੇਰੇ ਨਾਂ ਦੀ, ਤੂੰ ਮੈਨੂੰ ਪਿਆਰ ਬਹੁਤ ਕਰਦਾ।
ਹਾਂ, ਹਰਮਨ ਕਹਿੰਦੀ?
ਆਹੋ ਹਰਮਨ ਕਹਿੰਦੀ।
ਨਹੀਂ ਮੈਂ ਮਰ ਜਾਣੀ, ਜੈ ਵੱਡੀ ਨੇ ਜਮੀ ਪੱਟ ਤੇ ਨਹੀਂ ਨਾ ਪੁੱਤੀ ਨੇ, ਨਹੀਂ ਪਹਿਲਾਂ ਉਹਨੂੰ ਖਾ ਗਈ, ਹੁਣ ਸਾਨੂੰ ਖਾਊਗੀ ਜੈ ਖਾਣੇ ਦੀ ਇਹ।
ਮੈਂ ਤੈਨੂੰ ਗੱਲ ਦੱਸਾਂ, ਇਹਦੇ ਵਿੱਚ ਇੱਕ ਗੱਲ ਦੀ ਭਲਾਈ ਹੈਗੀ ਆ, ਜੇ ਤੂੰ ਚਾਹਵੇਂ ਤਾਂ ਉਹਨੂੰ ਠੀਕ ਕਰ ਸਕਦੀ ਆਂ ਤੂੰ।
ਕਿਵੇਂ ਕਰੂੰ ਬੇ ਠੀਕ, ਮੈਨੂੰ ਦੱਸ ਤਾਂ ਦੇ ਵੇ।
ਪਰ ਤੂੰ ਕਿਹੜਾ ਮੇਰੀ ਗੱਲ ਮੰਨਣੀ ਆ?
ਵੇ ਜੇ ਉਹਨੂੰ ਪਤਾ ਲੱਗ ਗਿਆ ਵੇ ਮੇਰੀ ਗੁੱਤਨੀ ਦਾ ਬਾਲ-ਬਾਲ ਕਰ ਦੂਗਾ ਵੇ ਉਹ।
ਤੂੰ ਕਿਹੜਾ ਮੇਰੀ ਗੱਲ ਮੰਨਣੀ ਆ?
ਵੇ ਦੱਸ ਤਾਂ ਦੇ ਗੱਲ ਕੀ ਆ।
ਗੱਲ ਐਵੇਂ ਆ।
ਹਾਂ।
ਦੇਖ ਹੁਣ ਇਹ ਇਕੱਲੀ ਰਹਿੰਦੀ ਹੈ ਇਸ ਘਰ ਦੇ ਵਿੱਚ, ਹਨਾ?
ਹਾਂ ਹਾਂ।
ਤੂੰ ਐਂ ਕਰ, ਇਹਨੂੰ ਮੈਂ ਸਮਝਾਉਂਗਾ ਪਿਆਰ ਨਾਲ। ਦੇਖ ਜੇ ਤੂੰ ਇਹ ਐਂ ਨਹੀਂ,
ਵੇ ਸਮਝਾ ਦੇ ਵੇ, ਕਦੋਂ ਸਮਝਾਏਗਾ ਵੇ? ਜਦੋਂ ਅਸੀਂ ਪੱਟੇ ਗਏ ਉਦੋਂ ਸਮਝਾਏਗਾ?
ਅੱਜ ਜੇ ਇਹਦੇ ਨਾਲ ਮੈਂ ਗੱਲ ਕਰੂੰਗਾ ਤਾਂ ਇਹ ਸੋਚੂਗੀ ਖਰੇ ਤੂੰ ਮੈਨੂੰ ਸਿਖਾਇਆਗਾ। ਹੁਣ ਮੈਂ ਕਿਹੜਾ ਘਰੇ ਜਾਣਾ, ਮੈਂ ਆਉਂਗਾ ਆਥਣੇ ਜੇ, ਆਥਣੇ ਜੇ।
ਵੇ ਲੱਕੀ, ਹਾੜੇ ਤੇਰੇ ਮੂਹਰੇ ਬੰਨੇ ਹੱਥ, ਪੁੱਤ ਬਣ ਕੇ ਜੇ ਸਮਝਦਾ ਉਹਨੂੰ ਸਮਝਾ ਦੇ। ਕੀ ਕਹਿੰਦੀ ਆ ਉਹ?
ਕੋਈ ਨਾ, ਟੈਨਸ਼ਨ ਨਾ ਲੈ।
ਹਾਏ ਵੇ ਮੈਨੂੰ ਬਚਾ ਲੈ ਵੇ, ਵੇ ਉਹ ਮੈਨੂੰ ਜਾਨੋਂ ਮਾਰ ਦੂਗਾ ਵੇ ਜੇ ਉਹਨੂੰ ਪਤਾ ਲੱਗਾ ਮਾੜੀ ਜੀ ਗੱਲ ਦਾ। ਉਹ ਆਈ ਕਹੂ ਕੰਜਰੀਏ ਤੂੰ ਘਰੇ ਕੀ ਕਰਦੀ ਹੁੰਦੀ ਤੀ।
ਇਹਨੂੰ ਤਾਂ ਨਾ ਮੈਂ ਇੰਨੀ ਚੰਗੀ ਤਰ੍ਹਾਂ ਤੇ ਪਿਆਰ ਨਾਲ ਸਮਝਾਉਂਗਾ, ਇਹ ਤਾਂ ਯਾਦ ਰੱਖ।
ਹਾਏ ਹਾਏ ਵੇ ਲੱਕੀ, ਇਹਨੇ ਤਾਂ ਜਮੀ ਪੱਟ ਤੇ ਵੇ, ਮੈਂ ਤਾਂ ਦਿਮਾਗ ਹਿੱਲ ਗਿਆ ਵੇ ਮੇਰਾ ਤਾਂ।
ਕੋਈ ਨਾ, ਹਜੇ ਟੈਨਸ਼ਨ ਨਾ ਲੈ, ਹਜੇ ਤਾਂ ਤੂੰ ਪੱਟਿਆਂ 'ਚ ਰਹੀ ਨਹੀਂ, ਹਜੇ ਤਾਂ ਤੂੰ ਬਹੁਤ ਬਚਤ ਰਹੇਗੀ ਤੇਰੀ। ਤੈਨੂੰ ਮੈਂ ਗੱਲ ਦੱਸਦਾ, ਤੂੰ ਜਦੋਂ
ਮੈਂ ਤਾਂ ਜੀ ਕਰਦਾ ਲੱਕੀ ਇੱਕ ਕੰਮ ਕਰਦੇ ਆ, ਮੇਰਾ ਸਾਥ ਦੇ ਦੇ ਮਾੜਾ ਜਿਹਾ।
ਬੋਲ ਬੋਲ ਬੋਲ।
ਉਹ ਤਾਂ ਕਹਿੰਦੀ ਗਲ ਘੋੜਦਾ ਨੀ।
ਉਹ ਲੈ ਲੈ ਲੈ, ਕਮਲੀ ਹੋਈ ਆ, ਕਦੇ ਸਿਉਣਾ ਵੀ ਲੋਕ ਸਿੱਟਦੇ ਹੁੰਦੇ ਨੇ।
ਵੇ ਇਹ ਤਾਂ ਕੀ ਕਰਾਉਣਾ ਵੇ ਮੈਂ, ਜਿਹੜੀ ਮੇਰੀਆਂ ਬਦਨਾਮੀਆਂ ਕਰਨ ਤੁਰੀ ਹੋਈ ਹੈਗੀ।
ਕਰਵਾਉਣਾ ਕਿਉਂ ਨਹੀਂ, ਕਰਵਾਉਣਾ ਤਾਂ ਬਹੁਤ ਕੁਛ ਆ। ਤੈਨੂੰ ਮੈਂ ਦੱਸਦਾ ਪਾਲੋ, ਮੇਰੀ ਗੱਲ ਧਿਆਨ ਨਾਲ ਸੁਣ। ਅੱਜ ਹੱਥ ਨੇ 5 5:30 ਵਜੇ ਮੈਂ ਤੁਹਾਡੇ ਘਰੇ ਆਉਂਗਾ, ਠੀਕ ਆ? ਤੇ ਤੂੰ ਘਰ ਤੋਂ ਜਾਈਂ ਬਾਹਰ, ਤੇ ਮੈਂ ਬੰਦ ਕਮਰੇ ਦੇ ਵਿੱਚ ਦਰਵਾਜ਼ਾ ਲਾ ਕੇ ਇਹਨੂੰ ਸਭ ਕੁਝ ਸਮਝਾਉਂਗਾ।
ਠੀਕ ਆ। ਠੀਕ ਆ ਲੱਕੀ, ਸਮਝਾ ਦੇ ਇਹਨੂੰ ਬਸ, ਮੇਰੀ ਤਾਂ ਇੱਜ਼ਤ ਬਚਾ ਲੈ, ਜਿਵੇਂ ਮਰਜ਼ੀ ਬਚਾ ਲੈ।
ਪਰ ਇੱਕ ਗੱਲ ਆ, ਪਰ ਇੱਕ ਗੱਲ ਆ, ਤੂੰ ਉਹਦੀ ਗੱਲਾਂ ਤੇ ਯਕੀਨ ਨਹੀਂ ਕਰਨਾ, ਇਹ ਬਹੁਤ ਪਖਾਣੇ ਪਾਊਗੀ।
ਕੋਈ ਨਹੀਂ, ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਹੁਣ ਤਾਂ, ਦੱਸ ਤਾਂ ਦਿੱਤਾ ਹੀ। ਤਾਂ ਮੈਂ ਕੱਖ ਪਾ ਦਾਂ ਮਾੜਾ ਜਿਹਾ, ਮੇਰਾ ਤਾਂ ਦਿਮਾਗ ਹਿੱਲ ਗਿਆ ਲੱਕੀ ਜਮੀ ਹੁਣ।
ਕੋਈ ਨਾ ਕੋਈ ਨਾ, ਤੇਰਾ ਦਿਮਾਗ ਹੁਣ ਸੈੱਟ ਕਰਨ ਦੀ ਜ਼ਿੰਮੇਵਾਰੀ ਮੇਰੀ ਆ, ਹੁਣ ਇਹ ਟੈਨਸ਼ਨ ਮੇਰੀ ਹੋ ਗਈ।
ਵੇ ਲੱਕੀ, ਵੇ ਲੱਕੀ, ਜੇ ਇਹ ਭੱਜ ਭੁੱਜ ਗਈ ਵੇ ਕੀ ਬਦਨਾਮੀ ਹੋਊਗੀ ਵੇ ਦੁਨੀਆ ਤੇ ਆਪਣੀ।
ਤੂੰ ਜਾ ਕੇ ਇਹਨਾਂ ਨੂੰ ਅੰਦਰ ਸਮਝਾ, ਕਦੇ ਵੀ ਉਹ ਲੱਕੀ ਇਹੋ ਜਿਹਾ ਨਹੀਂ ਹੈਗਾ, ਇਹ ਤਾਂ ਬਹੁਤ ਚੰਗਾ ਬੰਦਾ, ਉਹਦੀਆਂ ਗੱਲਾਂ ਸਮਝਣੀਆਂ ਤੂੰ, ਠੀਕ ਹੈ?
ਹਾਏ ਵੇ ਮੇਰਾ ਤਾਂ ਜੀ ਕਰਦਾ ਮੈਂ ਤਾਂ ਥਾਪੜਾ ਥੁਪੜਾ ਵੱਜੂਗਾ ਵੇ, ਮੈਂ ਨਹੀਂ ਉਹਦੀ ਅੱਖਾਂ ਦੇ ਸਾਹਮਣੇ ਜਾਂਦੀ।
ਉਹ ਪਿਆਰ ਨਾਲ, ਹਜੇ ਪਿਆਰ ਨਾਲ।
ਨਾ ਨਾ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ ਉਹਦੇ ਅੱਖਾਂ ਦੇ ਸਾਹਮਣੇ। ਮੈਨੂੰ ਤਾਂ ਇਹ ਲੱਗਦਾ ਵੀ ਮੈਥੋਂ ਤਾਂ ਉਹ ਮਰ ਜੂਗੀ।
ਚੱਲ ਤੂੰ ਇੱਕ ਵਾਰ ਮੇਰੇ ਬਾਰੇ ਗੱਲ ਛੇੜ ਕੇ ਤਾਂ ਦੇਖੀ, ਠੀਕ ਹੈ?
ਜੇ ਤੂੰ ਕਹੇ ਨਾ ਫਿਰ ਕਰ ਲੈਣੀ ਆ ਗੱਲ।
ਉਹਨੂੰ ਇੱਕ ਗੱਲ ਸਮਝਾ ਦੀ, ਕਦੇ ਉਹ 4-5 ਵਜੇ ਆਊਗਾ ਤੇ ਤੈਨੂੰ ਅੰਦਰ ਲੈ ਜਾ ਕੇ ਗੱਲ ਸਮਝਾਊਗਾ ਵੀ ਤੂੰ ਉਹਦੀ ਗੱਲ ਸੁਣਨੀ ਹੈ।
ਕੋਈ ਨਹੀਂ, ਮੈਂ ਹੁਣੀ ਕਰ ਦੇ ਲੱਕੀ, ਮੇਰਾ ਤਾਂ ਦਿਮਾਗ ਹਿੱਲ ਗਿਆ।
ਕਰ, ਹਾਂ ਕਰ ਕਰ, ਤੂੰ ਚੱਲ, ਤੂੰ ਚੱਲ, ਮੈਂ ਆ ਗਿਆ।
ਤੂੰ ਜਾ ਲੱਕੀ, ਘਰ ਨੂੰ ਜਾ ਇੰਨੇ, ਮੈਂ ਦੇਖਦੀ ਆ। ਹਾਂ ਠੀਕ ਆ।
ਚੱਲ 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 ਚੱਲ, ਮੇਰੀ ਜ਼ਿੰਮੇਵਾਰੀ ਅੱਜ ਤੋਂ। ਲੈ ਹਰਮਨ, ਹੁਣ ਤੇਰੇ ਨਾਲ ਜੋ ਵੀ ਸ਼ਾਮ ਨੂੰ ਹੋਣਾ ਨਾ, ਉਹ ਜਾਂ ਤੂੰ ਜਾਣਦੀ ਐ ਤੇ ਜਾਂ ਮੈਂ ਜਾਣਦਾ। ਹੁਣ ਬਸ ਇੱਕ ਵਾਰੀ ਸ਼ਾਮ ਦੇ 5 ਵੱਜ ਜਾਣ, ਫੇਰ ਦੇਖੀ ਰਾਜਸਥਾਨ ਤੇ ਮੀਂਹ ਪੈਂਦਾ। ਤੇ ਨਾਲੇ ਹੁਣ ਇਸ ਘਰ ਦੇ ਵਿੱਚ ਰੋਕਣ ਵਾਲਾ ਕੌਣ ਹੈਗਾ? ਪਾਲੋ ਘਰ ਚੋਂ ਬਾਹਰ ਹੋਊ ਤੇ ਅਸੀਂ ਦੋਨੇ ਅੰਦਰ, ਫੇਰ ਆਊਗਾ ਨਜ਼ਾਰਾ। ਚੱਲ ਚੱਲੀਏ।
ਬਹਿ ਗਈ ਮਹਾਰਾਣੀ?
ਬਹਿ ਗਈ, ਆਜੋ।
ਹਾਂ, ਕੰਮ ਧੰਦਾ ਕਰ ਲਿਆ?
ਕੰਮ ਕਰ ਹੀ ਜਾਂਦੀ ਸੀ ਬਸ, ਹੁਣ ਨਿਬੜੇ ਸੀ ਮਾੜਾ ਜਿਹਾ, ਮੈਂ ਕਿਹਾ ਚੱਲ ਆਰਾਮ ਕਰ ਲਾਂ 2 ਮਿੰਟ।
ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਕੰਮ ਧੰਦੇ ਦੇ ਹੱਥ ਲਾ ਲਿਆ ਕਰ। ਆ ਪਹਿਲੀ ਤੇਰਾ ਇੰਨਾ ਸਾਥ ਬੋਝ ਨਹੀਂ ਚੱਕਿਆ ਜਾਂਦਾ ਹੈਗਾ।
ਕੰਮ ਤਾਂ ਮੈਂ ਸਾਰੇ ਹੀ ਕਰਦੀ ਆਂਗੀ, ਤੁਸੀਂ ਐਂ ਕਾਹਤੋਂ ਕਹੀ ਜਾਂਦੇ ਹੋ ਮੈਨੂੰ?
ਐ ਕਹੀ ਕਿਉਂ ਜਾਂਦੇ ਹੋ?
ਸਵੇਰ ਦੀ ਹੁਣ ਤਾਂ ਹਜੇ ਮੈਂ ਬੈਠੀ ਆਂਗੀ।
ਮੇਰੀ ਗੱਲ ਸੁਣ ਲੈ ਇੱਕ, ਆਹ ਤੇਰੀਆਂ ਨਾ ਛੱਡ ਪਰਾਂ, ਕੀ ਕਹਿਣਾ ਤੈਨੂੰ। ਆ ਮੈਂ ਤਾਂ ਐ ਕਹਿੰਦੀ ਸੀਗੀ, ਆਹ ਲੱਕੀ ਆਊਗਾ 5 ਵਜੇ, ਮੈਨੂੰ ਨਹੀਂ ਪਤਾ ਫੇਰ ਦਾ ਤਾਂ। ਉਹ ਕਹਿੰਦਾ ਮੈਂ ਕੋਈ ਹਰਮਨ ਨਾਲ ਗੱਲ ਕਰਨੀ ਹੈ ਜ਼ਰੂਰੀ।
ਕੀ ਗੱਲ ਕਰਨੀ ਉਹਨੇ ਮੇਰੇ ਨਾਲ? ਪਹਿਲਾਂ ਮੈਥੋਂ ਉਰੇ ਬੇਇੱਜ਼ਤੀ ਕਰਾ ਕੇ ਗਿਆਗਾ, ਦੁਬਾਰੇ ਫਿਰ ਜਾਊਗਾ।
ਮੈਨੂੰ ਨਹੀਂ ਪਤਾ ਹੈਗਾ, ਦੇਖ ਜਿਹੜੀ ਉਹ ਗੱਲ ਕਹੂ ਉਹਦੀ ਗੱਲ ਮੰਨ ਲਈ।
ਕਿਉਂ ਮੈਂ ਉਹਦੀ ਗੱਲ ਕਿਉਂ ਮੰਨਾਂ? ਨਾਲੇ ਮੇਰਾ ਕੀ ਲੱਗਦਾ ਉਹ ਵੀ ਮੈਂ ਉਹਦੀ ਗੱਲ ਮੰਨਾਂ?
ਹਰਮਨ, ਮੈਨੂੰ ਸਾਰੀਆਂ ਗੱਲਾਂ ਦਾ ਤੇਰੀਆਂ ਦਾ ਪਤਾ ਹੈ, ਤੂੰ ਕੀ ਫਿਰਦੀ ਐ ਕਰਨ ਨੂੰ।
ਕੀ ਪਤਾ ਕਿ ਮੈਂ ਕੀ ਕਰਨ ਨੂੰ ਫਿਰਦੀ ਆ? ਆਪਦੇ ਘਰੇ ਬੈਠੀ ਆ ਮੈਂ। ਉਹ ਮੇਰੀ ਕੀ ਗਲਤੀ ਜੇ ਰੱਬ ਨੇ ਮੇਰਾ ਬੰਦਾ ਨਹੀਂ ਛੱਡਿਆ ਹੈਗਾ? ਫਿਰ ਤੁਸੀਂ ਸਾਰੇ ਜਣੇ ਮੈਨੂੰ ਐਂ ਲਾਂਭੇ ਦੋਗੇ।
ਤਾਂ ਹੀ ਭਾਈ ਭਰਜਾਈ ਦੀ ਇੱਜ਼ਤ ਖੋਣ ਤੁਰੀ ਹੋਈਆਂ ਹਨਾ,
ਮੈਂ ਤੁਹਾਡੀ ਕੀ ਇੱਜ਼ਤ ਖੋਤੀ?
ਜਿਹੜੀ ਵੀਡੀਓ ਕਾਲਾਂ ਤੇ ਗੱਲਾਂ ਕਰਦੀਆਂ ਤੂੰ।
ਕਿਹਦੇ ਨਾਲ ਕਰ ਲਈ ਮੈਂ ਵੀਡੀਓ ਕਾਲ ਤੇ ਗੱਲ? ਮੈਨੂੰ ਦਿਖਾ ਦਿਓ, ਸਬੂਤ ਹੈਗਾ ਕੋਈ ਤੁਹਾਡੇ ਕੋਲੇ?
ਮੇਰੀ ਗੱਲ ਸੁਣ ਇੱਕ, ਲੱਕੀ ਆਊਗਾ ਸ਼ਾਮ ਨੂੰ, ਉਹਦੇ ਨਾਲ ਗੱਲ ਕਰ ਲਈ ਬਸ।
ਮੈਂ ਲੱਕੀ ਨਾਲ ਕੀ ਗੱਲ ਕਰਾਂ? ਨਾਲੇ ਲੱਕੀ ਨੇ ਤੁਹਾਨੂੰ ਲੱਕੀ ਨੇ ਕਿਹਾ ਇਹ ਗੱਲ?
ਕਿਸੇ ਨੇ ਵੀ ਕਹੀ ਹੋਵੇ, ਬਸ ਮੈਂ ਕਹਿ ਤਾ ਤਾਂ ਕਹਿ ਤਾ, ਤੂੰ ਉਹਦੇ ਨਾਲ ਸ਼ਾਮ ਨੂੰ ਗੱਲ ਕਰ ਲਈ ਬਹਿ ਕੇ।
ਲੈ ਆ ਕੇ ਕਹਿੰਦਾ ਤੂੰ ਮਹਿੰਦੀ ਕਿਹਦੇ ਨਾਮ ਦੀ ਲਾਉਣੀ ਆ, ਸੂਟ ਕਿਹਦੇ ਨਾਮ ਪਾਉਣੀ ਆ।
ਤੇ
ਉਹਨੂੰ ਮੇਰੇ ਤੋਂ ਕੀ ਮਤਲਬ ਹੈ?
ਸਹੀ ਗੱਲ ਕਹਿੰਦਾ ਫਿਰ ਉਹ ਅਗਲਾ, ਬਈ ਆਂਢੀ ਗੁਆਂਢੀ ਕਹਿੰਦੀ ਹੁੰਦੇ ਨੇ।
ਤੁਸੀਂ ਔਰਤ ਹੋ ਕੇ ਨਾ ਮੇਰਾ ਦਰਦ ਸਮਝ ਸਕਦੇ ਹੋ। ਮੈਂ ਨਾਲੇ ਕਿਉਂ ਜ਼ਿੰਦਗੀ, ਮੈਂ ਉਹਨੂੰ ਵੀ ਇਹੀ ਗੱਲ ਕਹਿ ਕੇ ਹਟੀ ਆਂ ਵੀ ਜ਼ਿੰਦਗੀ ਇੱਕ ਵਾਰ ਮਿਲਦੀ ਆ, ਸ਼ੌਂਕ ਨਹੀਂ ਆਪਦੇ ਮਾਰੇ ਜਾਂਦੇ ਹੁੰਦੇ।
ਦਰਦ ਸਮਝ ਨਹੀਂ, ਬੰਦਾ ਤਾਂ ਮਰ ਗਿਆ, ਸ਼ੌਂਕ ਨਹੀਂ ਮਰਦੇ ਹੈ।
ਮੈਨੂੰ ਨਹੀਂ ਪਤਾ ਤੁਸੀਂ ਕੀ ਗੱਲਾਂ ਕਰਦੇ ਹੋਗੇ, ਕੀ ਤੁਹਾਨੂੰ ਪੜ੍ਹਾ ਕੇ ਗਿਆ ਉਹ।
ਪਰ ਮੈਂ ਜਿਹੜੀ ਤੈਨੂੰ ਗੱਲ ਕਹਿ ਤੀ ਹੁਣ ਬਸ ਉਹ ਤਾਂ ਟੱਲਰ ਹੈ, ਨਹੀਂ ਤੇਰੇ ਭਾਈ ਨੂੰ ਕਰੂੰ ਫੋਨ ਕੱਲ ਨੂੰ, ਮੈਂ ਤਾਂ ਕਿਤੇ ਚੁੰਨੀ ਚੜਾ ਕੇ ਤੋਰ ਦੂੰਗੀ।
ਤੂੰ ਮੈਨੂੰ ਐਂ ਕਿਵੇਂ ਤੋਰ ਦੇਂਗੀ ਚੁੰਨੀ ਚੜਾ ਕੇ ਜਦੋਂ ਮੈਂ ਬੈਠੀ ਆਂ ਆਪਦੇ ਘਰੇ?
ਕਿਉਂ ਤੋਰ ਨਹੀਂ ਸਕਦੀ ਮੈਂ ਤੈਨੂੰ? ਅਧਿਕਾਰ ਨਹੀਂ ਸਾਨੂੰ ਇੰਨਾ? ਨਹੀਂ ਮਹੀ ਮਾਂ ਤੇਰੀ, ਮਹੀ ਸਭ ਕੁਛ ਆ, ਕੀ ਹੋ ਗਿਆ ਜੇ ਤੇਰੀ ਭਾਬੀ ਲੱਗਦੀ ਆ?
ਪਤਾ ਨਹੀਂ ਲੱਕੀ ਕੀ ਪੜ੍ਹਾ ਕੇ ਗਿਆ,
ਕਰ ਤਾਂ ਸਾਰਾ ਕੁਛ ਮਹੀ ਸਕਦੀ ਆ।
ਪਤਾ ਨਹੀਂ ਲੱਕੀ ਕੀ ਪੜ੍ਹਾ ਕੇ ਗਿਆ, ਕੀ ਨਹੀਂ ਪੜ੍ਹਾ ਕੇ ਗਿਆ। ਆਉਣ ਦੇ ਕੋਈ ਨੱਥ ਨੂੰ ਤਾਂ ਮੈਂ ਹੀ ਪੁੱਛਦੀ ਆ।
ਮੈਂ ਹੀ ਪੁੱਛਦੀ ਆਂਗੀ ਬਸ।
ਮੇਰੇ ਨਾ ਸਾਰੇ ਜਣੇ ਦਿਮਾਗ ਨਾ ਖਰਾਬ ਕਰਿਆ ਕਰੋ, ਮੈਂ ਪਹਿਲੀ ਆਪਦੀ ਜ਼ਿੰਦਗੀ ਤੋਂ ਬਾਹਲੀ ਦੁਖੀ ਆ।
ਆਹੋ ਤੂੰ ਤਾਂ ਦੁਖੀ ਆ, ਅਸੀਂ ਬਹੁਤ ਸੁਖੀ ਕੀਤੇ ਪਏ ਆ ਨਾ ਤੇਰੇ ਗੱਲਾਂ ਕਰ ਕਰਕੇ।
ਮੈਂ ਤੁਹਾਨੂੰ ਕੀ ਕਹਿਤਾ, ਕੀ ਤੁਹਾਨੂੰ ਕੋਈ ਲਾਂਬਾ ਖੱਟ ਲਿਆ ਮੈਨੇ?
ਹਾਂ ਲਾਂਬੇ ਤਾਂ ਵੱਡਾ ਹੀ ਆ ਜੋ ਗੁਆਂਢੀ ਕਹਿ ਜਾਣ ਗੱਲਾਂ ਬਾਤਾਂ।
ਚੱਲ ਚੰਗਾ, ਮੇਥੋਂ ਮੱਥਾ ਨਹੀਂ ਮਾਰਿਆ ਜਾਂਦਾ, ਮੇਰਾ ਪਹਿਲੀ ਸਿਰ ਦੁਖੀ ਜਾਂਦਾਗਾ, ਜਾ ਵਗ ਜਾ ਉੱਠ ਕੇ।
ਜੇ ਤੂੰ ਵਗ ਜਾ, ਚਾਹ ਬਣਾ ਲੈ ਘੁੱਟ, ਬੈਠੀ ਆ ਮੰਜਾ ਮੱਲੀ ਆ, ਹੁਣ ਡੰਗਰਾਂ ਨੂੰ ਕੱਖ ਪਾ ਕੇ ਆਈ ਆ ਮੈਂ।
ਮੈਂ ਹਜੇ ਹੁਣ ਤਾਂ ਕੰਮ ਕਰਕੇ ਆਈ ਆ, ਭਾਂਡੇ ਧੋ ਕੇ ਆਈ ਆ।
ਨਾ ਮੈਂ ਕਿਹੜਾ ਪਈ ਉੱਠ ਕੇ ਆਈ ਆ, ਮੈਂ ਵੀ ਤਾਂ ਡੰਗਰਾਂ ਨੂੰ ਸੰਨੀ ਸੁੰਨੀ ਰਲਾ ਕੇ ਆਈ ਆ।
ਮੇਰੇ ਨਾਲ ਹੀ ਸਰੀਕਾ ਤੇਰਾ ਤਾਂ ਐ ਹੁੰਦਾ ਵੀ 2 ਮਿੰਟ ਬਹਿ ਨਾ ਜਾਵੇ।
ਆਹੋ ਮੈਂ ਤਾਂ ਆਪੀ ਸਰੀਕੇ ਕਰਦੀ ਆਂਗੀ, ਤਾਂ ਹੀ ਤਾਂ ਉੱਥੇ ਨਹੀਂ ਲਾ ਕੇ ਖਾਧਾ ਗਿਆ ਨਣਦ ਭਰਜਾਈਆਂ ਨਾਲ, ਹੁਣ ਉਰੇ ਆਡੇ ਬੰਨਣ ਲੱਗ ਗਈ।
ਆ ਪੈਂਦੇ ਮੀਂਹ ਦੇ ਵਿੱਚ ਨਾ ਇੱਕ ਗੱਲ ਤਾਂ ਪੱਕੀ ਆ ਵੀ ਅੱਜ ਹਰਮਨ ਨਾਲ ਕੁਛ ਨਾ ਕੁਛ ਤਾਂ ਹੋਊਗਾ, ਕਿਉਂਕਿ ਜਿਹੜੀ ਮੈਂ ਇਹਦੇ ਨਾਲ ਗੱਲ ਕਰਨ ਚੱਲਿਆ ਉਹ ਗੱਲ ਤਾਂ ਪੱਕਾ ਹੋਣੀ ਹੋਣੀ ਆ। ਤੇ ਨਾਲੇ ਪਾਲੋ ਨੂੰ ਅਸਲ ਵਿੱਚੋਂ ਗੱਲ ਦਾ ਨਹੀਂ ਨਾ ਪਤਾ ਵੀ ਮੈਂ ਤਾਂ ਚਾਹਣਾ ਕੀ ਆ। ਉਹਨੂੰ ਤਾਂ ਐਂ ਖਰੇ ਵੀ ਇਹ ਗੁਆਂਢੀ ਹੋਣ ਦੇ ਨਾਂ ਤੇ ਫਾਇਦਾ ਕਰਨ ਨੂੰ ਫਿਰਦਾ, ਪਰ ਫਾਇਦਾ ਤਾਂ ਹੈਗਾ ਉਹ ਵੀ ਮੇਰਾ, ਉਹ ਵੀ ਦੂਰਾ ਦੂਰਾ। ਇਹਨੂੰ ਭੋਲੀ ਪੰਛੀ ਨੂੰ ਕੀ ਪਤਾ ਵੀ ਮੈਂ ਕੀ ਸੋਚ ਕੇ ਆ ਰਿਹਾ। ਉਹ ਫਿਰਦੀ ਆ ਕੰਮ ਕਰਦੀ। ਚੱਲੀਏ ਤੇ ਇਹਨੂੰ ਗੱਲਾਂ ਚ ਲਾਈਏ ਤੇ ਆਪਾਂ ਅੰਦਰ ਹਰਮਨ ਕੋਲੇ ਆਪਦਾ ਕੰਮ ਕਰੀਏ। ਚੱਲ ਬਈ ਮਿੱਤਰਾ, ਬਾਹਰ ਲਾ ਦੇ।
ਲੈ ਆਹ ਦਾਣੇ ਜਿਹੇ ਚ ਚੂਹੀ ਬੜੀ ਪਈ ਆ ਕਿ ਇਹਨੂੰ ਕੱਢਾਂ ਕਿਵੇਂ ਹੁਣ? ਹੋਗਾ ਕੰਨਾਂ ਲੈ ਦੇਖ ਲੈ, ਇੱਥੋਂ ਡਿੱਗ ਗਈ ਹੋਊਗੀ ਕੋਈ।
ਮਾਸੀ।
ਆ ਗਿਆ ਲੱਕੀ?
ਆ ਗਿਆ ਮੈਂ ਤਾਂ।
ਹਾਂ।
ਉਹ ਮੈਂ ਕਹਿੰਦਾ ਸੀਗਾ, ਉਹ ਹੁਣ ਤੂੰ ਫਿਰ ਐਂ ਕਰ, ਘਰੇ ਤਾਂ ਤੇਰਾ ਲੋਟ ਨਹੀਂ ਹੋਣਾ, ਕਿਉਂਕਿ ਮੇਰਾ ਗੁੱਸਾ ਹੈਗਾ ਭੈੜਾ। ਜੇ ਇਹਨੇ ਮੇਰੀ ਗੱਲ ਨਾ ਸਮਝੀ, ਆ ਨਹੀਂ ਪਤਾ ਮੈਂ ਇੱਥੇ ਤੇ ਰੈਪਟੇ ਰੱਖੇ ਜਾਣ। ਤੂੰ ਐਂ ਕਰ, ਤੂੰ ਜਿਹੜਾ ਅਸੀਂ ਘੰਟਾ 2 ਘੰਟੇ ਇਹਦੇ ਨਾਲ ਗੱਲ ਕਰਨੀ ਹੈ ਨਾ, ਮੈਂ ਤੂੰ ਐਂ ਕਰ ਸਾਡੇ ਘਰੇ ਵਗ ਜਾ।
ਚੱਲ ਮੈਂ ਤੇਰੀ ਮੰਮੀ ਕੋਲੇ ਵਗ ਜਾਨੀ ਆ ਫਿਰ।
ਹਾਂ, ਅਸਲ ਦੇ ਵਿੱਚ ਗੱਲ ਪਤਾ ਕੀ ਆ, ਮੇਰਾ ਕੋਈ ਆਪਦਾ ਵਿੱਚੋਂ ਲਾਹਾ ਨਹੀਂ ਹੈਗਾ। ਮੈਨੂੰ ਪਤਾ ਕੀ ਗੱਲ ਆ, ਮੈਨੂੰ ਤੇਰੇ ਕਨੀ ਦੇਖ ਕੇ ਆਉਂਦਾ ਵੀ ਉਹ ਬਾਈ ਬਾਹਰਲੇ ਦੇਸ਼ ਆ, ਤੂੰ ਇੱਥੇ ਇਕੱਲੀ ਰਹਿੰਦੀ ਆ, ਤੁਹਾਡੀ ਕਿੰਨੀ ਇੱਜ਼ਤ ਬਣੀ ਹੋਈ ਆ, ਇਹ ਕੀ ਕਰੀ ਜਾਂਦੀ ਆ, ਤੁਹਾਡੀ ਇੱਜ਼ਤ ਛਾਲੀ ਜਾਂਦੀ ਆ ਇਹ।
ਵੀ ਮੈਂ ਗੱਲ ਕੀਤੀ ਤੀ ਇਹਦੇ ਨਾਲ, ਮਹਾਂ ਐਂ ਕਰਕੇ ਐਂ ਲੱਕੀ ਜਾਊਗਾ ਤੈਨੂੰ ਸਮਝਾਉਣ ਗੱਲਬਾਤ ਆ, ਬਾਕੀ ਤੇਰੇ ਰਿਸ਼ਤੇ ਦੀ ਗੱਲ ਕਰਨ ਆਊਗਾ।
ਹੂੰ। ਅੱਛਾ। ਹੂੰ। ਹਾਂ।
ਐਂ ਕਿਵੇਂ ਆਊ ਫਲਾਨਾ ਢਿਮਕਾ, ਮੈਨੂੰ ਵੀ ਖਾਸੀ ਤਿੰਗੜ ਕੇ ਜੇ ਬੋਲੀ ਹੈਗੀ।
ਅੱਛਾ।
ਆਹੋ।
ਕਿਉਂ ਦੇਣਾ ਕੁਛ ਇਹਦਾ ਤੁਸੀਂ?
ਦੇਣਾ ਹੈ, ਤਾਂ ਹੀ ਤਾਂ ਕਹਿੰਦੀ ਹੈਗੀ।
ਉਹ ਤੁਸੀਂ
ਚੱਲ ਕੋਈ ਨਹੀਂ, ਫੇਰ ਵੀ ਚਾਚੇ ਦਾ ਤਾਂ ਚਾਚੇ ਦਾ ਹੀ ਹੁੰਦਾ, ਤਾਏ ਦਾ ਮੁੰਡਾ ਤਾਂ ਹੈਗਾ ਹੀ ਆ।
ਹੂੰ, ਸਹੀ ਗੱਲ ਆ।
ਹੂੰ, ਇਹ ਤਾਂ ਆਪਦੀ ਮਰਜ਼ੀ ਦੀ ਮਾਲਕਣੀ ਆ। ਕੋਈ ਗੱਲ ਨਹੀਂ, ਤੂੰ ਕਰ, ਆਪਣੇ ਦਾਦੇ ਪੜਦਾਦੇ ਤਾਂ ਇੱਕੋ ਹੀ ਨੇ।
ਉਹ ਨਾਲੇ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ।
ਤੇਰੇ ਤੇ ਕੀ ਬੇ ਗਮਾਂਡੀ ਕਿਉਂ ਹੈਗਾ, ਸਕਾ ਤੂੰ ਹੈਗਾ ਹੈਗਾ।
ਉਹ ਚੱਲ ਕੋਈ ਨਾ ਪਾਲੋ, ਜੇ ਮਾਸੀ ਮੈਨੂੰ ਉਹ ਆਪਦਾ ਨਹੀਂ ਸਮਝਦੀ, ਕਮ ਸੇ ਕਮ ਤੂੰ ਗਵਾਂਢੀ ਸਮਝ ਗਈ।
ਬੇ ਮੇਰੀ ਗੱਲ ਸੁਣ, ਗਮਾਂਡੀ ਤਾਂ ਹੁਣ ਲੰਮੀਆਂ ਰਿਸ਼ਤੇਦਾਰੀਆਂ ਹੋ ਗਈਆਂ ਆ, ਦਾਦੇ ਪੜਦਾਦੇ ਤਾਂ ਪਹਿਲਾਂ ਇੱਕੋ ਹੀ ਸੀ ਆਪਣੇ।
ਹੂੰ, ਚੱਲ ਸਹੀ ਆ।
ਹੂੰ। ਹਾਂ, ਹੁਣ ਦੇਖ ਲੈ ਬਾਪੂ ਜੀ ਤੇ ਤੇਰਾ ਦਾਦਾ ਇੱਕੋ ਹੀ ਸੀਗੇ ਆ, ਹੁਣ ਦੇਖ ਲੈ ਤੇਰੇ ਡੈਡੀ ਹੋਰੀ ਆ ਗਏ, ਉਹ ਜੇਠ ਬਣ ਗਏ, ਗਾਹਾਂ ਰਿਸ਼ਤੇਦਾਰੀ ਆਪਣੀ ਹੋਰ ਵੱਧ ਗਈ ਗਾਹਾਂ।
ਚੱਲ
ਆ ਕੱਲ ਨੂੰ ਤੁਹਾਡੇ ਜਵਾਕ ਹੋ ਜਾਣਗੇ, ਹੋਰ ਜ਼ਿਆਦਾ ਗਾਹਾਂ ਵੱਧ ਜੂਗੀ। ਹੈਂ।
ਸਹੀ ਗੱਲ ਆ, ਇਹ ਗੱਲਾਂ 'ਚ ਤਾਂ ਕੋਈ ਫਰਕ ਨਹੀਂ ਪਾਲੋ, ਪਰ ਇੱਕ ਗੱਲ ਜ਼ਰੂਰ ਆ, ਦੇਖ ਜੇ ਤੂੰ ਮੇਰੇ ਕਹਿਣੇ 'ਚ ਚੱਲੇਂਗੀ ਨਾ ਤਾਂ ਸਭ ਕੁਝ ਮਿਲੂਗਾ ਤੈਨੂੰ।
ਹਾਂ ਹਾਂ,
ਨਾਲ ਇਹਦੇ ਕੋਲ ਕੋਈ ਜਵਾਬ ਜੱਲਾਗਾ, ਇਹਨੂੰ ਜਿੱਥੇ ਮਰਜ਼ੀ ਤੋਰ ਦੇ ਤੂੰ।
ਮੈਂ ਐਂ ਕਹਿੰਦੀ ਤੇ ਮੈਂ ਤਾਂ ਨਾਲ ਤਾਂ ਕਿਤੇ ਦੇਖ ਲੈ ਰਿਸ਼ਤਾ, ਇਹਨੂੰ ਵਿਆਹ ਕੇ ਕੱਢਦੀ ਹੈ ਪਰ ਤੇਰੇ ਭਾਈ ਆਉਣ ਤੋਂ ਪਹਿਲਾਂ ਪਹਿਲਾਂ।
ਹੂੰ ਹੂੰ ਹੂੰ
ਉਹ ਤਾਂ ਮੈਨੂੰ ਐਂ ਕਹਿੰਦਾ ਤੇ ਮੈਂ ਉਹਨੂੰ ਕਹੀ ਸੀ ਗੱਲ, ਕਹਿੰਦਾ ਕੋਈ ਨਹੀਂ ਜੇ ਲੱਕੀ ਰਿਸ਼ਤਾ ਦੇਖਦਾ ਤਾਂ ਕੋਈ ਦਿੱਕਤ ਨਹੀਂ ਆਪਾਂ ਨੂੰ, ਆ ਲੱਕੀ ਸਿਆਣਾ ਕਹਿੰਦਾ।
ਹੂੰ। ਪਰ ਇੱਕ ਗੱਲ ਆ ਪਾਲੋ, ਤੈਨੂੰ ਮੇਰੇ ਤੇ ਕੋਈ ਸ਼ੱਕ ਸ਼ੁਬਾ ਤਾਂ ਨਹੀਂ?
ਲੈ ਲੱਕੀ ਕਿਹੜੀ ਗੱਲਾਂ ਕਰਦਾਂਗਾ ਤੂੰ ਭਲਾ, ਤੂੰ ਗੱਲ ਕਰ, ਮੈਂ ਆਉਣੀ ਆ, ਤੂੰ ਚੱਲ ਇੰਨੇ ਮੈਂ ਮਾੜਾ ਜਿਹਾ ਤੇਰੀ ਮਾਂ ਕੋਲ ਗੇੜਾ ਮਾਰਿਆ ਵਾਂ।
ਹਾਂ, ਕਿਉਂਕਿ ਆਇਆ ਨਾ ਵਿਸ਼ਵਾਸ ਹੋਣਾ ਜ਼ਰੂਰੀ ਆ, ਉਹ 'ਚ ਮੇਰਾ ਕਿਹੜਾ ਕੋਈ ਲਾਹਾ ਹੈਗਾ।
ਹਾਂ, ਉਹੀ ਤਾਂ ਗੱਲ ਹੈਗੀ ਲੱਕੀ। ਚੱਲ ਤੂੰ ਐਂ ਕਰ, ਚੱਲ ਤੂੰ, ਮੈਂ ਆ ਗਈ ਚੰਗਾ, ਤੇ ਆ ਜਾ।
ਹਾਂ ਚੱਲ ਤੂੰ ਚੱਲ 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 ਤੂੰ ਉਧਰ ਘਰੇ ਜਾ ਤਾਂ ਸਹੀ। ਜੇ ਮੈਂ ਖਲਾਰਾ ਨਾ ਪਾਇਆ ਨਾ ਤਾਂ ਮੇਰਾ ਨਾਂ ਵੀ ਲੱਕੀ ਨਹੀਂ। ਹੁਣ ਤੇਰੇ ਕੋਲ ਮੌਕਾ ਮਿੱਤਰਾ, ਚਾਹੇ ਇਹਨੂੰ ਧੱਕੇ ਨਾ ਮਨਾ ਤੇ ਚਾਹੇ ਪਿਆਰ ਨਾਲ ਮਨਾ। ਜੇ ਪਿਆਰ ਨਾਲ ਮੰਨ ਗਈ ਤਾਂ ਠੀਕ ਆ, ਨਹੀਂ ਧੱਕਾ ਕਰਨ ਤਾਂ ਆਪਾਂ ਜਾਣਦੇ ਆ। ਤੇ ਨਾਲੇ ਜੇ ਇਹਦੇ ਨਾਲ ਧੱਕਾ ਕਰਤਾ ਨਾ, ਇਹ ਕਿਹੜਾ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਆ, ਬੇਇੱਜ਼ਤੀ ਦੇ ਝੇਸੇ ਦੀ ਆ। ਆਪਾਂ ਕਹਿ ਦਾਂਗੇ ਵੀ ਬਈ ਵਿਧਵਾ ਜਨਾਨੀ ਸੀ, ਆਪਾਂ ਨੂੰ ਦੇਖ ਕੇ ਡੁੱਲ ਗਈ, ਕਹਿੰਦੀ ਬਈ ਮੇਰੇ ਨਾਲ ਤਾਂ ਵਿਆਹ ਕਰਵਾ, ਆਪਾਂ ਜਵਾਬ ਦੇਤਾ, ਤਾਂ ਕਰਕੇ ਮੇਰੇ ਤੇ ਇਲਜ਼ਾਮ ਲਾਉਣ ਲੱਗ ਗਈ। <laughs> ਵਾਹ ਓਏ ਤੇਰੇ ਮੰਨ ਗਏ ਦਿਮਾਗ ਨੂੰ। ਆਹ ਸਕੀਮਾਂ ਲਾਇਆ ਕਰ ਮਿੱਤਰਾ, ਜੇ ਇਸ ਦੁਨੀਆ ਤੇ ਜੀਣਾ ਨਾ ਤਾਂ ਸਵਾਦ ਨਾਲ ਜੀਣਾ। ਉਹ ਫਿਰਦੀ ਆ ਰਸੋਈ 'ਚ, ਚੱਲ ਇਹਦੇ ਨਾਲ ਕਰਾਂ ਗੱਲ ਜਾ ਕੇ ਤੇ ਆਪਦਾ ਧੱਕਾ ਕਰਾਂ ਸ਼ੁਰੂ ਇਹਦੇ ਨਾਲ। ਮੈਨੂੰ ਪਤਾ ਮੰਨਣਾ ਤਾਂ ਇਹਨੇ ਹੈ ਨਹੀਂ, ਪਰ ਇੱਕ ਵਾਰੀ ਪੁੱਛਣ ਦਾ ਹੱਕ ਤਾਂ ਬਣਦਾ ਹੀ ਬਣਦਾ। ਨਾਲੇ ਪਾਲੋ ਨੇ ਪੂਰੇ 2 ਘੰਟੇ ਦਿੱਤੇ, 2 ਘੰਟੇ। ਚੱਲ ਵੀ ਮਿੱਤਰਾ।
ਆ ਆਉਂਦਾ, ਪਤਾ ਨਹੀਂ ਕੀ ਕਹਿ ਕੇ ਗਿਆ, ਹੁਣ ਪੁੱਛਦੀ ਆ ਇਹਨੂੰ। ਆ ਜਾ, ਖੜ ਕੇ ਗਿਆ ਹੁਣ ਉਰੇ, ਹੰਗਾਰੇ ਜੇ ਮਾਰਦਾ ਆਉਂਦਾ ਗਾ।
ਖੜਨਾ ਤਾਂ ਕਿਉਂ ਆ, ਪਰ ਮੈਂ ਹਿਸਾਬ ਲਾ ਲਿਆ ਸੀਗਾ, ਜਿਹੜਾ ਮੈਨੂੰ ਦੇਖ ਕੇ ਤੂੰ ਰਸੋਈ 'ਚ ਖੜ ਗਈ ਨਾ, ਪੱਕਾ ਤੇਰੇ ਦਿਲ 'ਚ ਕੋਈ ਨਾ ਕੋਈ ਗੱਲ ਤਾਂ ਹੈਗੀ ਹੈ ਮੇਰੇ ਬਾਰੇ।
ਕਿੱਥੇ ਖੜ ਗਈ?
ਇੱਥੇ ਰਸੋਈ 'ਚ ਨਹੀਂ ਜ਼ਿਆਦਾ ਤੂੰ ਕਿਤੇ ਅੰਦਰ ਰਹੀ ਸੀ।
ਲੈ ਮੇਰਾ ਘਰ ਹੈ, ਮੈਂ ਜਿੱਥੇ ਮਰਜ਼ੀ ਖੜਾ। ਤੈਨੂੰ ਐਂ ਲੱਗਦਾ ਵੀ ਤੇਰੇ ਕਰਕੇ ਖੜੀ ਤੀ ਮੈਂ? ਕਿਉਂ ਐਡਾ ਕੀ ਤੂੰ ਐਕਟਰ ਲੱਗਿਆ?
ਉਹ ਨਾਲ ਲੱਗਮਾ ਘਰ ਵੀ ਤੇਰੇ ਹੀ ਆ, ਸਾਂਭਣ ਵਾਲੀ ਬਣ ਤੂੰ।
ਮੇਰੇ ਨਾਲ ਨਾ ਵਾਧੂ ਦੀ ਭਕਾਈ ਨਾ ਮਾਰਿਆ ਕਰ। ਨਾਲੇ ਮੈਨੂੰ ਇੱਕ ਗੱਲ ਦੱਸ, ਮੇਰੀ ਭਾਬੀ ਨੂੰ ਤੂੰ ਕੀ ਪੜਾ ਕੇ ਗਿਆਂਗਾ? ਐਨਾ ਬੋਲਦੀ ਸੀ ਉਹ ਮੈਨੂੰ। ਮੈਨੂੰ ਤਾਂ ਆਇਆ ਵੀ ਉਹਨੇ ਤੇਰੀ ਗੱਲਾਂ ਤੇ ਯਕੀਨ ਕਿਵੇਂ ਕਰ ਲਿਆ।
ਤੈਨੂੰ ਮੈਂ ਦੱਸਦਾ, ਤੇਰੀ ਭਾਬੀ ਨੂੰ ਮੈਂ ਇਹ ਗੱਲ ਕਹਿ ਕੇ ਗਿਆ ਗਾ ਵੀ ਤੇਰੀ ਕਿਸੇ ਮੁੰਡੇ ਨਾਲ ਗੱਲ ਹੈ, ਵੀ ਤੂੰ ਤੈਨੂੰ ਵੀਡੀਓ ਕਾਲ ਤੇ
ਤੈਨੂੰ ਸ਼ਰਮ ਨਹੀਂ ਆਈ ਮੇਰੇ ਬਾਰੇ ਝੂਠ ਬੋਲਦੇ ਨੂੰ? ਹੈ
ਲੈ, ਜਦੋਂ ਤੂੰ ਮੈਨੂੰ ਕਹਿ ਸਕਦੀ ਆ ਵੀ ਤੂੰ ਐਕਟਰ ਥੋੜ੍ਹੀ ਆ ਵੀ ਮੈਨੂੰ ਬੁਲਾਇਆ ਨਾ ਕਰ, ਮੇਰੇ ਮੱਥੇ ਨਾ ਲੱਗ, ਅੱਗੇ ਦੂਜੀ ਗੱਲ ਤੂੰ ਕਹੇ ਮੇਰੇ ਨੇੜੇ ਨਾ ਆਇਆ ਕਰ, ਫਿਰ ਤੈਨੂੰ ਪਤਾ ਨਾ।
ਤੈਨੂੰ ਪਤਾ ਇਹ ਗੱਲ ਕਿੱਥੇ ਤੱਕ ਜਾਂਦੀ ਹੈ? ਕੀ ਸੋਚਦੀ ਹੋਊਗੀ ਉਹ ਮੇਰੇ ਬਾਰੇ ਵੀ ਇੱਕ ਤਾਂ ਇਹ ਊਂ ਸਿਰੋਂ ਨੰਗੀ ਹੈ ਤੇ ਉਤੋਂ ਇਹੋ ਜਿਹੇ ਲੱਛਣ ਕਰਦੀ ਹੈ।
ਸੋਚੀ ਜਾਂਦੇ ਸੋਚੀ ਜਾਂਦੇ, ਮੈਨੂੰ ਕੋਈ ਚੱਕਰ ਨਹੀਂ।
ਤੈਨੂੰ ਸ਼ਰਮ ਨਹੀਂ ਆਈ ਹੈਗੀ?
ਜਦੋਂ ਤੂੰ ਮੈਥੋਂ ਦੂਰ ਹੋਣ ਲਈ ਇਹੋ ਜਿਹੀਆਂ ਗੱਲਾਂ ਕਰ ਸਕਦੀ ਹੈ ਨਾ, ਤਾਂ ਮੈਂ ਆਪਣੀ ਦੂਰੀ ਘਟਾਉਣ ਲਈ ਕੁਛ ਵੀ ਕਰ ਸਕਦਾ। ਕੁਛ ਵੀ ਦਾ ਮਤਲਬ ਹੈਗਾ ਕੁਛ ਵੀ, ਚਾਹੇ ਮੈਨੂੰ ਕੁਛ ਵੀ ਕਰਨਾ ਪਵੇ। ਜੇ ਤੂੰ ਉੱਦਣ ਮੇਰੇ ਨਾਲ ਪਿਆਰ ਨਾਲ ਪੇਸ਼ ਆਉਂਦੀ ਨਾ, ਮੈਨੂੰ ਕਹਿ ਦਿੰਦੀ ਹਾਂ ਮੈਂ ਤੇਰੀ ਹਾਂ, ਸ਼ਾਇਦ ਉੱਦਣ ਮੈਂ ਤੈਨੂੰ
ਐਡਾ ਨਾ ਚੱਕਰ ਨਾ ਮੰਨ, ਐਡੀ ਭੋਲੀ ਨਹੀਂ ਹੈਗੀ ਮੈਂ।
ਗੱਲਾਂ 'ਚ ਤੂੰ ਕਿਵੇਂ ਆਏਂਗੀ? ਦੇਖ ਲਾ, ਇਸ ਘਰ ਦੇ ਵਿੱਚ ਰਹਿਣਾ ਕਿ ਤੈਨੂੰ ਉਜਾੜਨਾ, ਸਾਰਾ ਕੁਛ ਮੇਰੇ ਹੱਥ 'ਚ ਆ। ਤੇਰੀ
ਤੇ ਤੂੰ ਜਿਹੜਾ ਕੁਛ ਹੁੰਦਾ ਨਾ ਤੂੰ ਕਰ ਲੈ, ਮੈਂ ਵੀ ਦੇਖਦੀ ਹਾਂ ਤੂੰ ਕੀ ਕੁਛ ਕਰਦਾ।
ਮੈਂ ਤਾਂ ਬਹੁਤ ਕੁਛ ਕਰ ਸਕਦਾ, ਪਰ ਤੇਰੀ ਭਲਾਈ ਨਾ ਇਸ ਵਿੱਚ ਆ। ਮੈਂ ਜਿਵੇਂ ਜਿਵੇਂ ਕਹੀ ਜਾਂਦਾ ਨਾ ਤੇ ਜਿੱਥੇ ਜਿੱਥੇ ਕਹੀ ਜਾਂਦਾ।
ਮੇਰੇ ਹੱਥ ਨਾ ਲਾਇਆ ਕਰ, ਤੈਨੂੰ ਇੰਨੇ ਵਾਰ ਆਖਿਆ ਥੱਪੜ ਖਾ ਲੇਗਾ ਮੈਂ ਮੇਰੇ ਤੋਂ।
ਕੋਈ ਗੱਲ ਨਹੀਂ, ਜਿੱਥੇ ਇੰਨੇ ਥੱਪੜ ਪੈ ਗਏ ਦੋ ਹੋਰ ਸਹੀ। ਨਾਲੇ ਜ਼ਿੰਦਗੀ 'ਚ ਨਾ ਇਹ ਬਹੁਤ ਵੱਡੀ ਚਪੇੜ ਆ ਮੇਰੇ ਵਾਸਤੇ, ਜੇ ਤੂੰ ਮੇਰੀ ਨਾ ਹੋਈ। ਸਹੁੰ ਲੱਗੇ ਹਰਮਨ, ਜੇ ਤੂੰ ਮੇਰੀ ਹੋ ਜੇ ਨਾ, ਸਾਰੀ ਉਮਰ ਤੈਨੂੰ ਮੈਂ ਰਾਜ ਕਰਾਊਂਗਾ, ਰਾਜ ਪਲਕਾਂ 'ਤੇ ਬਿਠਾ ਕੇ ਰੱਖੂੰ।
ਮੈਨੂੰ ਨਾ ਇਹੋ ਜਿਹੇ ਰਾਜ ਦੀ ਲੋੜ ਨਹੀਂ ਹੈਗੀ। ਨਾਲੇ ਜੇ ਪਾਰ ਲਾਉਣਾ ਹੁੰਦਾ ਨਾ ਇੱਕ ਜਣਾ ਹੀ ਲਾ ਦਿੰਦਾ ਗਾ, ਇਹ ਤਾਂ ਵਾਧੂ ਦਾ ਵਹਿਮ ਹੈਗਾ।
ਓਏ ਪਾਰ ਤਾਂ ਜ਼ਿੰਦਗੀ ਦੀ ਬੇੜੀ ਆ, ਉਹ ਤਾਂ ਰੱਬ ਦੇ ਹੱਥ ਆ। ਜਿਹਨੂੰ ਡੁਬਾਉਣਾ ਉਹਨੇ ਮਾੜੇ ਕਰਮ ਕੀਤੇ ਹੋਏ ਆ, ਨਾਲੇ ਉਹਦਾ ਨਸ਼ੇ ਕਰਦਾ ਸੀ, ਤੈਨੂੰ ਕੀ ਪਤਾ ਵੀ ਰੱਬ ਨੇ ਉਹਦੀ ਜਾਨ ਕਿਉਂ ਲਈ ਆ।
ਜਿਵੇਂ ਮਰਜ਼ੀ ਤੀਗਾ, ਹੈਗਾ ਤਾਂ ਮੇਰੇ ਸਿਰ ਦਾ ਸਾਈਂ ਤੀ, ਨਹੀਂ ਛੱਡਿਆ ਰੱਬ ਨੇ ਤਾਂ ਹੀ।
ਆ ਸਿਰ ਦੱਸ ਕੋਈ ਗੱਲ ਨਹੀਂ,
ਜੇ ਅੱਜ ਉਹ ਹੁੰਦਾ ਤਾਂ ਲੋਕ ਮੇਰੇ ਕੰਨੀ ਐ ਮਾੜੀ ਨਿਗਾਹ ਨਾਲ ਨਾ ਦੇਖਦੇ ਜਿਵੇਂ ਤੂੰ ਦੇਖਦਾ ਗਾ।
ਮੈਂ ਮਾੜੀ ਨਿਗਾਹ ਨਾਲ ਦੇਖ ਨਹੀਂ ਰਿਹਾ, ਮੈਂ ਮਾੜੀ ਨਿਗਾਹ ਨਾਲ ਤੈਨੂੰ ਸਮਾਰ ਕੇ ਦੇਖ ਚੁੱਕਿਆ। ਤੇ ਜੇ ਤੂੰ ਪਿਆਰ ਨਾਲ ਮੰਨਣਾ ਤਾਂ ਠੀਕ ਆ, ਨਹੀਂ ਅੱਜ ਤੱਕ ਤੂੰ ਫਿਰ ਮੇਰਾ ਅੜੀ ਨਹੀਂ ਦੇਖੀ।
ਕਿਉਂ, ਕੀ ਕਰੇਗਾ?
ਮੇਰੀ ਗੱਲ ਸੁਣ ਲਾ, ਮੇਰਾ ਨਾ ਤੂੰ ਹਫਸ ਦਾ ਸਬਰ ਨਾ ਪਰਖ। ਜੇ ਮੇਰਾ ਹਫਸ ਦਾ ਬੰਨ ਟੁੱਟ ਗਿਆ ਨਾ, ਫਿਰ ਕਿਸੇ ਤੋਂ ਨਹੀਂ ਸਮੇਟਿਆ ਜਾਣਾ।
ਅੱਛਾ ਕੋਈ ਨਾ, ਆਉਣ ਦੇ ਭਾਬੀ ਨੂੰ, ਇਹੀ ਤੇਰਾ ਰੂਪ ਦਿਖਾਉਂਗੀ ਉਹਨੂੰ ਵੀ ਜਿਹਦੀਆਂ ਗੱਲਾਂ ਤੇ ਤੂੰ ਯਕੀਨ ਕਰੀ ਬੈਠੀ ਆ ਨਾ।
ਭਾਬੀ ਨੂੰ? ਭਾਬੀ ਨੂੰ? ਭਾਬੀ ਇੱਥੇ ਨਹੀਂ ਆਉਂਦੀ ਕੀ?
ਕਿਉਂ?
ਭਾਬੀ ਨੇ ਤਾਂ 2 ਘੰਟੇ ਵਾਸਤੇ ਇਸ ਘਰ ਨੂੰ ਜਿੰਦਾ ਲਾਤਾ। ਕਹਿੰਦੀ ਜੋ ਮਰਜ਼ੀ ਕਰ, ਜਿਵੇਂ ਮਰਜ਼ੀ ਕਰ।
ਅੱਛਾ ਫਿਰ ਉਹ ਵੀ ਤੇਰੇ ਨਾਲ ਹੀ ਰਲੀ ਹੋਈ ਹੈ, ਤੁਸੀਂ ਕੋਈ ਕਸਰ ਨਹੀਂ ਛੱਡੀ ਹੈਗੀ ਹਨਾ।
ਕਹਿੰਦੀ ਨਾਲ ਨਹੀਂ ਰਲੀ, ਮੈਂ ਰਲਾਈ ਹੋਈ ਆ ਜਾਣ ਕੇ।
ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਜਿਹੜੇ ਤੁਸੀਂ ਲੱਛਣ ਕਰਦੇ ਹੋਗੇ?
ਨਹੀਂ ਆਉਂਦੀ, ਹੁਣ ਤਾਂ ਜਮੀ ਨਹੀਂ ਆਉਂਦੀ।
ਐਵੇਂ ਨਾ ਵਾਧੂ ਭਕਾਈ ਨਾ ਮਾਰੀ ਚੱਲ, ਮੈਂ ਰੌਲਾ ਪਾ ਕੇ ਨਾ ਪਿੰਡ ਇਕੱਠਾ ਕਰ ਲੂੰ ਔਰ ਤੇਰੇ ਖੌਂਸੜੇ ਬਹੁਤ ਪਵਾਉਂ ਮੈਂ।
ਰੌਲਾ ਪਾ ਕੇ ਕੀ ਕਹੇਂਗੀ? ਮੈਂ ਪਤਾ ਕੀ ਕਹੂੰਗਾ ਵੀ ਮੈਨੂੰ ਨੇ ਪਹਿਲਾਂ ਪਿਆਰ ਨਾਲ ਅੰਦਰ ਬੁਲਾਇਆ, ਉਹ ਵਿਧਵਾ ਔਰਤ ਸੀਗੀ, ਨਹੀਂ ਰਿਹਾ ਗਾ ਭਾਈ, ਮੈਨੂੰ ਇਹਨੇ ਛੇੜਛਾੜ ਕੀਤੀ ਇਹਨੇ, ਤੇ ਜਦੋਂ ਮੈਂ ਨਾ ਕਰਤੀ ਤਾਂ ਮੈਨੂੰ ਇਹਨੇ।
ਤੇਰੇ ਘਰੇ ਮਾਂ ਭੈਣ ਹੈ ਨਹੀਂ, ਤੂੰ ਇਹੀ ਜਿਹੀਆਂ ਗੱਲਾਂ ਕਰਦਾ ਮੇਰੇ ਨਾਲ। ਜੇ ਮੇਰੇ ਸਿਰ ਤੇ ਬੰਦਾ ਨਹੀਂ ਰਿਹਾ ਫਿਰ ਤੂੰ ਮੇਰੀ ਮਜਬੂਰੀ ਦਾ ਫਾਇਦਾ ਚੱਕੇਂਗਾ?
ਮੈਂ ਫਾਇਦਾ ਨਹੀਂ ਚੱਕ ਰਿਹਾ, ਮੈਂ ਤੈਨੂੰ ਪਿਆਰ ਨਾਲ ਆਪਦੀ ਬਣਾਉਣ ਦੀ ਕੋਸ਼ਿਸ਼ ਕੀਤਾ।
ਮੈਂ ਨਹੀਂ ਬਣਦੀ।
ਬਸ ਫਿਰ ਹੁਣ ਤੂੰ ਧੱਕਾ ਦੇਖੇਂਗੀ, ਤੇ ਧੱਕਾ ਵੀ ਇਹੋ ਜਿਹਾ ਦੇਖੇਂਗੀ ਜਿਹੜਾ ਕਦੇ ਦੇਖਿਆ ਵੀ ਨਾ ਹੋਵੇ। ਮੇਰੀ ਗੱਲ ਸੁਣ ਲਾ, ਮੇਰਾ ਨਾ ਤੂੰ ਹੌਸਲੇ ਦਾ ਸਬਰ ਨਾ ਪਰਖ। ਜੇ ਮੇਰਾ ਹੌਸਲਾ ਦਾ ਬੰਨ ਟੁੱਟ ਗਿਆ ਨਾ, ਫਿਰ ਕਿਸੇ ਤੋਂ ਨਹੀਂ ਸਮੇਟਿਆ ਜਾਣਾ।
ਅੱਛਾ ਕੋਈ ਨਾ, ਆਉਣ ਦੇ ਭਾਬੀ ਨੂੰ, ਇਹੀ ਤੇਰਾ ਰੂਪ ਦਿਖਾਉਂਗੀ ਉਹਨੂੰ ਵੀ ਜਿਹਦੀਆਂ ਗੱਲਾਂ ਤੇ ਤੂੰ ਯਕੀਨ ਕਰੀ ਬੈਠੀ ਆ ਨਾ।
ਭਾਬੀ ਨੂੰ? ਭਾਬੀ ਨੂੰ? ਭਾਬੀ ਇੱਥੇ ਨਹੀਂ ਆਉਂਦੀ ਕਿ ਭਾਬੀ ਨੇ ਤਾਂ 2 ਘੰਟੇ ਵਾਸਤੇ ਇਸ ਘਰ ਨੂੰ ਜਿੰਦਾ ਲਾਤਾ।
ਕਿਉਂ?
ਕਹਿੰਦੀ ਜੋ ਮਰਜ਼ੀ ਕਰ, ਜਿਵੇਂ ਮਰਜ਼ੀ ਕਰ, ਕਹਿੰਦੀ ਨਾਲ ਨਹੀਂ ਰਲੀ, ਮੈਂ ਰਲਾਈ ਹੋਈ ਆ ਜਾਣ ਕੇ।
ਅੱਛਾ ਫਿਰ ਉਹ ਵੀ ਤੇਰੇ ਨਾਲ ਹੀ ਰਲੀ ਹੋਈ ਹੈ, ਤੁਸੀਂ ਕੋਈ ਕਸਰ ਨਹੀਂ ਛੱਡੀ ਹੈਗੀ ਹਨਾ? ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਜਿਹੜੇ ਤੁਸੀਂ ਲੱਛਣ ਕਰਦੇ ਹੋਗੇ?
ਨਹੀਂ ਆਉਂਦੀ ਹੁਣ ਤਾਂ ਜਮੀ ਨਹੀਂ ਆਉਂਦੀ, ਹੁਣ ਤਾਂ ਜੋ ਮਰਜ਼ੀ ਹੋ ਜਾਏ।
ਤੂੰ ਉਰੋਂ ਵਗ ਜਾ, ਐਵੇਂ ਮੇਰੇ ਤੋਂ ਛਿੱਤਰ ਖਾ ਲੇਗਾ, ਮੈਂ ਰੌਲਾ ਪਾ ਕੇ ਨਾ ਪਿੰਡ ਇਕੱਠਾ ਕਰ ਲੂੰਗੀ।
ਹੁਣ ਤੂੰ ਨਾ ਫਿਰ ਮੈਂ ਸਬਰ ਪਰਖੇਂਗੀ, ਬਾਕੀ ਤੇਰੀ ਮਰਜ਼ੀ ਆ। ਜਾ
ਆਹੋ ਮਰਜ਼ੀ ਆ, ਜੇ ਦਰਦਾ ਲੱਗ ਰੂ। ਕਿੱਥੋਂ ਆਇਆ ਮੇਰਾ ਦਿਮਾਗ ਖਾਣ ਜੱਬਲ ਜਾ। ਪਤਾ ਨਹੀਂ ਜਣੇ ਖਣੇ ਨੇ ਕੀ ਸੋਚ ਰੱਖਿਆ ਵੀ ਮੈਂ ਤਾਂ ਹੀ ਤੁਰੀ ਫਿਰਦੀ ਆਂਗੀ। ਮੇਰਾ ਵੀ ਕੋਈ ਸਟੈਂਡ ਹੈਗਾ, ਜਿਹਦੇ ਸਿਰ ਤੇ ਬੰਦਾ ਨਹੀਂ ਹੈਗਾ, ਦੱਸੋ ਕਿ ਜਨਾਨੀ ਆਈ ਹੁੰਦੀ ਹੈਗੀ। ਲੋਕਾਂ ਦੀ ਤਾਂ ਜਮੀ ਮੱਤ ਮਾਰੀ ਪਈ ਹੈਗੀ।
ਓਏ ਐਂ ਕਿਵੇਂ ਛੱਡ ਦੂੰ ਤੈਨੂੰ? ਤੈਨੂੰ ਕੀ ਲੱਗਿਆ ਮੈਂ ਤੈਨੂੰ ਐਂ ਛੱਡ ਦੂੰਗਾ?
ਤੇ ਤੂੰ ਇੰਨਾ ਗਿਰ ਗਿਆ, ਮੇਰੀ ਬਾਂਹ ਛੱਡ ਦੇ, ਮੇਰੇ ਤੋਂ ਥੱਪੜ ਖਾ ਲੇਗਾ।
ਐਂ ਨਹੀਂ ਛੱਡਦਾ ਤੈਨੂੰ। ਆਹੋ ਗਿਰ ਗਿਆ, ਜਿੰਨਾ ਮਰਜ਼ੀ ਰੌਲਾ ਪਾ ਲਾ, ਹੁਣ ਨਹੀਂ ਤੈਨੂੰ ਛੱਡਦਾ ਮੈਂ। ਤੂੰ ਦੇਖਿਆ ਨਹੀਂ ਫਿਰ ਮੇਰਾ ਅੱਜ ਤੱਕ ਸਬਰ ਕਿ ਮੈਂ ਛੱਡਦਾ ਤੈਨੂੰ। ਤੂੰ ਦੇਖੀ ਜਾਈਂ ਤੈਨੂੰ ਅੱਜ ਹੁੰਦੀ।
ਛੱਡ ਦੇ।
ਆ ਕੀ ਹੋ ਰਿਹਾ ਹੈਗਾ? ਹੈ
ਆ ਦੇਖ ਲੈ ਭਾਬੀ, ਕਹਿੰਦੀ ਸੀ ਨਾ ਲੱਕੀ ਨਾਲ ਗੱਲ ਕਰ ਲੈ, ਆ ਲੱਛਣ ਕਰਦਾ ਇਹ।
ਉਹ ਪਾ ਲੋ, ਇਹਨੇ ਨਾ ਇਹਨੇ ਫੋਨ ਲੁਕੋ ਲਿਆ। ਇਹਨੂੰ ਫੋਨ ਪੁੱਛ ਕਿੱਥੇ, ਫੋਨ ਕਿੱਥੇ ਪੁੱਛੇ ਨੂੰ
ਫੋਨ ਲੁਕਾਇਆ, ਦੇਖਾ ਫੋਨ ਕਿੱਥੇ ਹੈਗਾ, ਫੋਨ ਦਿਖਾ
ਕਾਹਦਾ ਫੋਨ?
ਜਿਹੜਾ ਤੂੰ ਇੱਥੇ ਵੀਡੀਓ ਕਾਲ ਤੇ ਗੱਲ। ਮੈਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਪਤਾ ਮੈਨੂੰ ਕੀ ਬੋਲਦੀ ਹੈ।
ਭਾਬੀ ਤੂੰ ਮੇਰੇ ਤੋਂ ਵੱਧ ਇਹਦੀਆਂ ਗੱਲਾਂ ਤੇ ਯਕੀਨ ਕਰਦੀ ਆ?
ਨਾ, ਮੈਨੂੰ ਫੋਨ ਦਿਖਾ ਜਿਹੜਾ ਪਹਿਲੇ ਤੇਰੇ ਕੋਲ ਫੋਨ ਦਿਖਾ, ਫੋਨ ਫੜ, ਇਹਦੇ ਕੋਲ ਕਿਹੜਾ ਗਾ ਫੋਨ?
ਮੇਰੇ ਕੋਲੇ ਹੈ ਹੀ ਨਹੀਂ ਫੋਨ, ਮੈਂ ਕਿੱਥੋਂ ਦੇ ਦਾਂ ਫੋਨ? ਕੱਢ ਫੋਨ।
ਲੈ ਫੋਨ ਦੇ, ਕਿੱਥੇ ਹੈਗਾ?
ਦੱਸ ਫੋਨ ਕਿੱਥੇ ਆ, ਮੈਨੂੰ ਕੀ ਪਤਾ।
ਜ਼ਿਆਦਾ ਨਾ ਭਕਾਈ ਮਾਰਨ ਦੀ ਲੋੜ ਨਹੀਂ, ਮੈਂ ਤੇਰਾ ਮੂੰਹ ਸਾਂਗ ਦੂੰਗੀ ਔਰ ਮਾਰ ਮਾਰ ਕੇ ਥਾਪੜੇ।
ਪਾਲੋ
ਲੱਕੀ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਤੈਨੂੰ, ਹੈ ਤੂੰ ਜਮਾ ਬੇਸ਼ਰਮ ਹੋ ਕੇ ਤੁਰ ਪਿਆ ਤੂੰ, ਜੋ ਗੋਲ ਗੋਲ ਨਾ ਇੱਥੇ ਸੁੰਗੀ ਦੱਬ ਨੂੰ ਦੇਖ ਲੈ ਤੇਰੀ।
ਦੱਬ ਦੇ ਤਾਂ ਸੰਗੀ, ਇਹ ਤਾਂ ਮਰਿਆ ਹੀ ਚੰਗਾ, ਇਹਦੇ ਵਰਗੇ ਲੋਕ ਤਾਂ ਨਾ ਮੈਂ ਤਾਂ ਕਹਿੰਦਾ ਜੇ ਮਰ ਜਾਣ।
ਨਾ ਮੈਂ ਤਾਂ ਤੈਨੂੰ ਵਿਸ਼ਵਾਸ ਕਰਕੇ ਤੈਨੂੰ ਘਰੇ ਛੱਡਿਆ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਮਾੜੀ ਮੋਟੀ। ਮੈਂ ਤੈਨੂੰ ਵਿਸ਼ਵਾਸ ਕੀਤਾ ਸੀ ਤੇਰੇ ਤੇ ਮੈਂ।
ਪਾਲੋ, ਮੇਰੀ ਗੱਲ ਸੁਣ, ਅਸਲ ਦੇ ਵਿੱਚ
ਇਹਦੀ ਨਾ ਕੋਈ ਤੇਰੀ ਤਾਂ ਕੋਈ ਗੱਲ ਸੁਣਨ ਦੀ ਹੈ ਨੀ ਗੀ, ਠੀਕ ਆ? ਜਿਹੇ ਜੇ ਤੂੰ ਕਰਤੂਤਾ ਕਰਦਾ।
ਮੈਨੂੰ ਗੱਲ ਦੱਸ ਕੀ ਹੈਗੀ?
ਕੀ ਗੱਲ ਦੱਸਾਂ ਤੈਨੂੰ? ਆਇਆ ਮੇਰੇ ਕੋਲ ਉਦੋਂ ਵੀ ਮੈਂ ਤੈਨੂੰ ਕਿਹਾ ਸੀ ਵੀ ਜਦੋਂ ਪਹਿਲਾਂ ਆਇਆ ਸੀ ਇਹ ਮੇਰੇ ਕੋਲ, ਉਦੋਂ ਵੀ ਮੈਨੂੰ ਕਹਿੰਦਾ ਸੀ ਵੀ ਮੇਰੇ ਨਾਲ ਤੂੰ ਸੈੱਟ ਹੋ ਜਾ, ਐਂ ਹੋ ਜਾ। ਹੁਣ ਫੇਰ ਉਹੀ ਗੱਲਾਂ ਕਰਦਾ ਸੀ, ਕਹਿੰਦਾ
ਇਹ ਨਾ ਉਲਟੀ ਗੱਲ ਪਾ ਰਹੀ ਆ ਪਾਲੋ।
ਲੱਕੀ
ਇਹਨੇ ਮੈਨੂੰ ਕਿਹਾ ਸੀ,
ਕੀ ਕਿਹਾ ਸੀ ਇਹਨੇ?
ਕਹਿੰਦੀ ਆਪਾਂ ਗਵਾਂਢੀ ਗਵਾਂਢੀ ਹੈਗੇ ਆ, ਆਪਾਂ ਇੱਕ ਦੂਜੇ ਨਾਲ ਸੈਟਿੰਗ ਰੱਖਦੇ ਆ।
ਨਾ ਤੂੰ ਮੈਨੂੰ ਕੀ ਕਹਿਣਾ ਸੀਗਾ?
ਹਾਏ ਕਿੰਨਾ ਝੂਠ ਬੋਲਦਾ ਹੈ।
ਤਾਂ ਮੈਨੂੰ ਕੀ ਕਿਹਾ ਸੀ? ਕਹਿੰਦਾ ਇਹ ਵੀਡੀਓ ਕਾਲ ਤੇ ਗੱਲਾਂ ਕਰਦੀ ਆ ਕਿਸੇ ਬੰਦੇ ਨਾਲ, ਕਿਸੇ ਨੂੰ ਮਹਿੰਦੀਆਂ ਦਿਖਾਉਂਦੀ ਆ, ਐ ਕਰਦੀ ਆ, ਬਾਹ ਕਰਦੀ ਆ।
ਹਾਂ ਫੋਨ ਕੱਢ ਤੇ
ਕਿਹੜਾ ਫੋਨ ਆ ਉਹ?
ਅੱਜ ਕੱਲ੍ਹ ਤਾਂ ਭਲਾਈ ਦਾ ਜ਼ਮਾਨਾ ਹੀ ਨਹੀਂ। ਕੋਈ ਨਾ, ਨਹੀਂ ਕਰਾਉਣੀ ਤੂੰ ਨਾ ਕਰਾ।
ਜਮੀ ਹੈਗਾ। ਨਿਕਲ ਮੇਰੇ ਘਰੋਂ, ਨਿਕਲ ਸਾਡੇ ਘਰੋਂ।
ਕਹੇ ਕਹੇ ਜਿਹੜੇ ਮੂੰਹ ਚੱਕ ਕੇ ਆ ਜਾਂਦੇ ਨੇ। ਦੇਖ ਲੈ ਭਾਬੀ, ਤੂੰ ਮੈਨੂੰ ਬੋਲਦੀ ਸੀ ਨਾ,
ਨਹੀਂ ਦੇਖਾਂ ਤਾਂ ਤੇਰੇ ਕੰਨੀ ਵੀ ਮੈਂ ਜਦੋਂ ਇਹ ਗੱਲਾਂ ਹੋ ਰਹੀਆਂ ਸੀ, ਤੂੰ ਮੈਨੂੰ ਕਿਉਂ ਨਹੀਂ ਉਦੋਂ ਹਾਕ ਮਾਰੀ?
ਮੈਂ ਤੈਨੂੰ ਬੈੱਡ ਤੇ ਸਮਝਾਉਣ ਦੀ ਕੋਸ਼ਿਸ਼ ਕਰੀ ਨਹੀਂ, ਤੂੰ ਮੇਰੀ ਗੱਲ ਸੁਣੇ ਜੇ ਫੇਰ ਹੀ ਆ।
ਅੰਦਰ ਵੜ ਕੇ ਤਾਂ ਸਮਝਾਉਣ ਦੀ ਕੋਸ਼ਿਸ਼, ਜਦੋਂ ਆਉਂਦਾ ਹੈ ਉਦੋਂ ਕਿਉਂ ਨਹੀਂ ਤੂੰ ਮੈਨੂੰ ਕਹਿੰਦੀ ਹੈਗੀ?
ਮੈਂ ਤਾਂ ਹੁਣ ਵੀ ਕਹਿੰਦੀ ਸੀ ਵੀ ਕਿੱਥੇ ਬਾਗੀ ਭਾਬੀ, ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ 2 ਘੰਟੇ ਵਾਸਤੇ ਤਾਂ ਜਿੰਦਾ ਲਾ ਕੇ ਬਾਗੀ ਕਹਿੰਦਾ।
ਜਿੰਦਾ ਲਾ ਕੇ ਭਾਗੀ ਨਾਲੇ ਹੋਰ ਐਨੀ ਕੂਲੀ ਸਮਝ ਰੱਖਿਆ ਹੈ ਮੈਨੂੰ।
ਕਿਤੇ ਨਾ ਕਿਤੇ ਤਾਂ ਕਿਤੇ ਨਾ ਕਿਤੇ ਤਾਂ ਭਾਬੀ ਮੈਨੂੰ ਇਹੀ ਸ਼ੱਕ ਹੋ ਗਿਆ ਤੇ ਵੀ ਤੂੰ ਵੀ ਉਹਦੇ ਨਾਲ ਮਿਲੀ ਹੋਈ ਹੈਗੀ।
ਨੀ ਬਹਿ ਜਾ ਬਹਿ ਜਾ ਨਿਚਲੀ ਆ, ਤੇਰੇ ਭਾਈ ਤੋਂ ਮੈਂ ਗੁੱਤਨੀ ਨਹੀਂ ਪਟਾਉਣੀ ਆਪਦੀ।
ਵਧੀਆ ਜੇ ਸੋਚ ਲੇਂਗੀ ਇਹ ਗੱਲ, ਜੇ ਜੋ ਮੇਰੇ ਨਾਲ ਲੱਛਣ ਕਰਕੇ ਗਿਆ, ਨਾਲੇ ਗੱਲਾਂ ਕਰਕੇ ਗਿਆ ਨਾ, ਜੇ ਇਹ ਗੱਲਾਂ ਦਾ ਮੇਰੇ ਭਾਈ ਨੂੰ ਪਤਾ ਲੱਗ ਗਿਆ ਨਾ।
ਨਾ ਤੇਰੇ ਹੱਥ ਨਹੀਂ ਲਾਏ ਹੋਏ ਸੀ। ਨਾ ਮੇਰੀ ਗੱਲ ਸੁਣ, ਤੇਰੇ ਹੱਥ ਨਹੀਂ ਲਾਏ ਹੋਏ ਸੀ, ਚੱਕ ਕੇ ਸਿਰ ਪਾੜ ਦਾਂਦੀ, ਮਗਰੋਂ ਪੱਟੀਆਂ ਆਪੀ ਕਰਾ ਲਿਆਉਂਦੀ ਮੈਂ।
ਬਥੇਰਾ ਬਥੇਰਾ ਬੋਲੀਆਂ, ਜਿਹੜੇ ਬੰਦਾ ਹੋਵੇ ਹੀ ਬੇਸ਼ਰਮ। ਨਾਲੇ ਇੱਕ ਗੱਲ ਸੁਣ ਲੈ ਭਾਬੀ।
ਨੀ ਤੇਰੇ ਤਾਂ ਜੀਭ ਚੱਲਦੀ ਆ, ਹੱਥ ਨਹੀਂ ਤੇਰੇ ਚੱਲਦੇ ਹੈਗੇ ਆ, ਤੇਰੇ ਤਾਂ ਜੀਭ ਵੀ ਮੇਰੇ ਨਾਲ ਹੀ ਚੱਲਦੀ ਆ ਬੋਲਣ ਨੂੰ।
ਚੱਲ ਠੀਕ ਆ ਭਾਬੀ, ਜੇ ਇਹੀ ਗੱਲਾਂ ਮੈਂ ਵੀਰੇ ਨੂੰ ਦੱਸਤੀਆਂ ਨਾ, ਫਿਰ ਤੂੰ ਵੀ ਸੋਚ ਲਈ।
ਦੱਸ ਦੇ, ਮੈਂ ਦੱਸ ਦੂੰਗੀ। ਹਾਂ।
ਕੋਈ ਨਾ, ਮੈਂ ਇਹ ਵੀ ਦੱਸ ਦੂੰਗੀ ਵੀ ਪਹਿਲਾਂ ਮੈਂ ਭਾਬੀ ਨੂੰ ਦੱਸੀਆਂ ਸੀ, ਅੰਦਰ ਬਹਿ ਕੇ ਸਮਝਾਉਣ ਦੀ ਵੀ ਕੋਸ਼ਿਸ਼ ਕਰੀ ਹੈ, ਭਾਬੀ ਨੇ ਵੀ ਮੇਰੀ ਗੱਲ ਨਹੀਂ ਮੰਨੀ। ਫਿਰ ਤੂੰ ਦੇਖ ਲਈ।
ਆਹੋ, ਫਰਕ ਹੁਣ ਸਾਡੇ ਚ ਪਾ ਦੇ, ਇਹੀ ਕੁਛ ਤਾਂ ਤੂੰ ਚਾਹੁੰਦੀ ਹੈਗੀ ਵੀ ਇਹ ਘਰੋਂ ਨਿਕਲ ਜਾ, ਮੈਂ ਇਕੱਲੀ ਗਰਮੈਲੀ ਹੋ ਜਾ, ਫੇਰ ਸੱਦ ਲਿਆ ਕਰੀ ਲੋਕਾਂ ਨੂੰ।
ਤੂੰ ਨਹੀਂ ਸੁਧਰਦੀ ਹੈਗੀ, ਤੂੰ ਤਾਂ ਮੇਰੇ ਨਾਲ ਸਾਰੀ ਉਮਰ ਆਈ ਆਡਾ ਲਾ ਕੇ ਰੱਖੇਂਗੀ। ਚੱਲ ਪਰ ਤੇਰੀ ਅੱਖਾਂ ਤੋਂ ਪਰਦਾ ਤਾਂ ਚੱਕਿਆ ਗਿਆ, ਨਾਲੇ ਉਹ ਕੰਜਰ ਉਹ ਤੋਂ ਮੇਰਾ ਪੈਂਡਾ ਛੁੱਟ ਗਿਆ ਹੁਣ।